ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਝੰਡਾ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਇਸ ਕਵਰੇਜ ਦੇ ਵਿੱਚ ਆਪਾਂ ਤੁਹਾਨੂੰ 6 ਮੱਝਾਂ ਝੋਟੀਆਂ ਤੇ 3 ਵਹਿੜਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਕੁਝ ਪਸ਼ੂ ਗੱਭਣ ਤੇ ਸੂਏ ਸਵਾਏ ਨਗ ਹੋਣਗੇ। ਜਿਹੜਾ ਵੀਰ ਕੋਈ ਗੱਭਣ ਪਸ਼ੂ ਖਰੀਦਦਾ, ਤਸੱਲੀ ਤਿੱਪ ਕੇ ਕਰ ਲਿਓ। ਸੂਏ ਸਵਾਏ ਨਗ ਦੀ ਆ, ਦੋ ਡੰਗ ਚਵਾਈ ਕਰਕੇ, ਤਿੰਨ ਟਾਈਮ ਚਵਾਈ ਕਰਕੇ ਆਪਣਾ ਜਿਹੜਾ ਦੋਸਤੋ ਫਰਜ਼, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਤੇ ਅੱਜ 25 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਲੈਂਦੇ ਆ ਜਾਣਕਾਰੀ ਵੀਰ ਝੰਡਾ ਸਿੰਘ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਸਿਆ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜਵਾਨੋ ਕੀ ਹਾਲ ਨੇ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬੜੇ ਵਧੀਆ।
ਵਧੀਆ ਵਧੀਆ।
ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ ਆਪਣੇ ਕੋਲ ਟੋਟਲ 9 ਨੇ, 3 ਗਾਵਾਂ ਤੇ 6 ਮੱਝਾਂ।
ਹਾਂਜੀ। ਹਾਂਜੀ ਹਾਂਜੀ।
ਸੋਏ ਸੋਏ ਨਗ ਕਿੰਨੇ ਆ ਤੇ ਗੱਭਣ ਕਿੰਨੇ ਅੱਜ?
ਇਹ ਮੈਂ ਇੱਕ ਗੱਭਣ ਆਈ ਤੇ ਵਹਿੜਾਂ ਦੋ ਗੱਭਣ ਜੀ।
ਅੱਛਾ ਜੀ।
ਹਾਂਜੀ, ਅੱਜ ਜ਼ਿਆਦਾ ਸੂਏ ਮਾਤਰਾ ਜੀ ਆ, ਇੱਕ ਮੈਂ ਜਰਾਤ ਸੂਈ ਆ ਤੇ ਇੱਕ ਸਵੇਰੇ ਸੂਈ ਆ, ਨੀਲੀ ਦੀ, ਬਹੁਤ ਵਧੀਆ।
ਹਾਂ ਠੀਕ ਆ ਜੀ। ਲਓ ਜੀ। ਸੋ ਦੋਸਤੋ ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਇੱਕ ਪਾਸੇ ਆ ਨੀਲੀ ਦਾ ਪੱਖ ਜਿਹੜਾ ਮੱਝ ਹੈਗੀ ਆ, ਮਗਰ ਕੱਟੀ ਬਹੁਤ ਸੋਹਣੀ ਹੈ, niliravi ਦੇ ਵਿੱਚ ਟੇਢੇ ਕੱਟ ਦੇ ਵਿੱਚ ਕੱਟੀ ਆਈ ਆ। ਸੋ ਇਹਦੇ ਬਾਰੇ ਵੀ ਆਪਾਂ ਡਿਟੇਲ ਸਾਂਝੀ ਕਰ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਸੋ ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਸਾਂਝੇ ਕਰਦੇ ਜਾਵਾਂਗੇ। ਜਿਹੜਾ ਵੀ ਐਨੀਮਲ ਫੱਬੂਗਾ ਕਿਸੇ ਵੀਰ ਨੂੰ, ਘਰ ਆਣ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਪਿਛਲੀ ਵੀਡੀਓ ਦੇ ਵਿੱਚ ਵੀ ਕੋਈ 5 8 7 ਨਗ ਪਿਛਲੀ ਵੀਡੀਓ 'ਚ ਪਾਏ ਸੀ ਆਪਾਂ,
ਹਾਂਜੀ ਹਾਂਜੀ, 8-7 ਪਾਏ ਸੀ ਜੀ। ਹਾਂਜੀ ਹਾਂਜੀ, ਹੋ ਗਏ ਸੇਲ ਜੀ ਉਹ।
ਤੇ ਹੋ ਗਏ ਸਾਰੇ ਸੇਲ? ਠੀਕ ਆ।
ਹਾਂਜੀ,
ਤੇ ਝੰਡੇ ਵੀਰ ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ? ਇੱਧਰੋਂ ਆ ਜਾਓ ਜੀ।
ਇਸੇ ਤੋਂ ਕਰ ਲਈਏ ਜੀ। ਪਹਿਲਾਂ ਝੋਟੀ ਆ ਵੀਰ ਜੀ ਇਹ।
ਲਓ ਜੀ।
ਹਾਂਜੀ
ਸੋ ਪਹਿਲੇ ਨੰਬਰ ਤੇ ਦੋਸਤੋ ਪਹਿਲਣ ਝੋਟੀ ਆ ਤੇ ਸੂਆ ਵੀ ਪਹਿਲਾਂ ਸੂਈ ਆ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ ਸੂਈ ਆ ਜੀ।
ਲਓ ਜੀ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ ਤੇ niliravi ਦੇ ਵਿੱਚ ਆ, ਠੀਕ ਆ ਜੀ।
ਹਾਂਜੀ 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 ਹਾਂਜੀ, ਕੱਟ ਕੁੱਟ ਬਹੁਤ ਵਧੀਆ ਵੇਖੋ।
ਡਿੰਗਾ ਚੀਰੇ ਦਾ, ਲਓ ਜੀ ਡਿੰਗਾ ਕੱਟ ਆ, ਆਹ ਵੇਖੋ, ਠੀਕ ਆ ਜੀ।
ਹਾਂ,
ਸੋ ਫੇਸ ਕੁਆਲਿਟੀ ਵੇਖੋ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਲਵੀ ਜੀ ਝੋਟੀ ਆ, ਪਹਿਲਾ ਸੂਆ ਦੋਸਤੋ ਸੂਈ ਆ, ਠੀਕ ਆ। ਤੇ niliravi ਦੋਸਤੋ ਬ੍ਰਾਂਡ ਆ ਤੇ ਝੰਡਾ ਵੀਰ ਝਾਂਜਰਾਂ ਝੁੰਝਰਾਂ ਪਾ ਕੇ ਹੋਰ ਜਿਹੜੀ ਸ਼ਾਨ ਵਧਾ ਦਿੰਦਾ। ਤੇ ਚੰਗੀ ਆ।
ਸੰਸਾ ਝੋਟੀ ਬੜੀ ਪਿਆਰੀ ਆ। ਚਵਾ ਜਦੋਂ ਜਦੋਂ ਕੋਈ ਚੋਣ ਲੱਗ ਪਿਆ ਨਾ ਵੀਰ, ਤੇ ਚਵਾ ਵੀ ਇਹਦੇ ਨੂੰ ਵੀ ਸੋਹਣਾ ਲੱਗੂਗਾ।
ਹਾਂ ਅੱਛਾ ਜੀ।
ਹਾਂਜੀ ਹਾਂਜੀ, ਦੁੱਧ ਵੀ ਝੋਟੀ ਥੱਲੇ ਕਹੇ ਨੇ ਆਖਣਾ ਨਿੱਕੀ ਜੀ ਆ ਤੇ ਵੀਰ ਖੁਣੀ ਝੂਠ ਹੀ ਮਾਰਦਾ, ਬਾਕੀ ਦੋ ਡੰਗ ਚੋਵੇ।
ਅੱਛਾ, ਹੁਣ ਬੌਲੇ ਤੇ ਕਿ ਦੁੱਧ ਤੇ ਆ?
ਹਾਂਜੀ ਹਾਂਜੀ ਹਾਂਜੀ, ਅਜੇ ਤੇ ਮੰਨ ਲਓ ਬੌਲਾ ਗਿਣ ਲਓ, ਉਸ ਤਰ੍ਹਾਂ ਵੈਸੇ ਬੌਲੇ ਚੋਂ ਨਿਕਲ ਨਹੀਂ ਦਈ ਆ। ਮਗਰ ਵੀ ਕੱਟੀ ਸੰਧੂ ਸਾਹਿਬ।
ਅੱਛਾ।
ਹਾਂਜੀ ਹਾਂਜੀ, ਬਰੀਡ ਬਰੂਡ ਬਹੁਤ ਵਧੀਆ ਲੱਗੀ ਕਰਮਾਂ ਵਾਲੀ ਨੂੰ।
ਸੋ ਦੋਸਤੋ ਜਿੰਨਾ ਵੀ ਹੋਵੇਗਾ ਆਪਾਂ ਥੋੜਾ ਜਿਹਾ ਤੁਹਾਨੂੰ ਹਵਾਨਾ ਲੇਵਾ ਜਿਹੜਾ ਜ਼ੂਮ ਕਰਕੇ ਵਿਖਾਉਣੇ ਆ, ਬਾਕੀ ਪਸ਼ੂ ਜਿਹੜਾ ਉਹ ਬਿਨਾਂ ਜ਼ੂਮ ਤੋਂ ਆਪਾਂ ਤੁਹਾਨੂੰ ਦਿਖਾਈਦਾ ਵੀ ਥੋੜਾ ਜਿਹਾ ਇੱਕ ਜੱਜਮੈਂਟ ਕਿਸੇ ਵੀਰ ਨੂੰ ਹੋ ਜੇ।
ਹਾਂ ਹਾਂਜੀ
ਲੇਵੇ ਤੇ ਜ਼ੂਮ ਮਾਰਨਾ ਪੈਂਦਾ ਵੀ ਕਿਸੇ ਵੀਰ ਨੂੰ ਥਣ ਵਿੱਥ ਵਿਰਲ ਜਿਹੜੀ ਹੈ ਜਿੰਨੀ ਵੀ ਆ ਸਮਝ ਵਿੱਚ ਆ ਸਕੇ, ਠੀਕ ਆ ਜੀ। ਆਹ ਕਰੋ ਚੈੱਕ।
ਠੀਕ ਆ। ਸੋ ਚਾਰੇ ਪੈਰਾਂ ਤੇ ਜਵਾਬ ਆ, ਮਗਰਲੇ ਪੈਰ ਵੀ ਧੋਤੇ ਆ ਦੋਸਤੋ ਤੇ ਅਗਲੇ ਪੈਰਾਂ ਤੇ ਵੀ ਜਵਾਬ ਆ। ਟੇਢੇ ਕੱਟ ਦੇ ਵਿੱਚ ਆ, ਪਹਿਲੇ ਨੰਬਰ ਤੋਂ ਪਹਿਲਾ ਸੂਆ ਸੂਈ ਇਹ ਝੋਟੀ, ਮਗਰ ਵੀ ਕੱਟੀ।
ਮਗਰ ਵੀ ਸੰਧੂ ਸਾਹਿਬ ਕੱਟੀ ਆ। ਹਾਂਜੀ ਹਾਂਜੀ, ਕੱਟੀ ਆ ਜੀ, ਦੋ ਆ ਕਰਮ ਵਾਲੀਆਂ।
ਲਓ ਜੀ, ਵਾਧੇ ਬੰਦੀ ਆ ਦੋਸਤੋ, ਮਗਰ ਵੀ ਕੱਟੀ ਆ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਮਾਂ ਦੇ ਉੱਪਰ ਹੀ ਆ, ਥੋੜਾ ਜਿਹਾ ਫੰਕਸ਼ਨ ਜਿਹੜੇ ਆ ਸਾਰੇ ਕੱਟੀ ਦੇ ਮਾਂ ਦੇ ਉੱਪਰ ਹੀ ਆ। ਆ ਲਓ।
ਥੋੜਾ ਜਿਹਾ ਕੱਟਿਆ ਵਾ, ਹੈ ਨਾਲ ਹੀ ਆ ਉਤਰਾਂ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਨਾੜੂ ਤੇ ਹੀ ਆ ਬੱਚਾ।
ਅੱਛਾ ਝੰਡੇ ਵੀਰ, ਹੁਣ ਬੌਲੇ ਤੇ ਆ।
ਹਾਂਜੀ ਵੀਰ ਜੀ, ਉਤਰਾਂ ਨਾ ਚਲੋ ਇਹ ਗੱਲ ਹੈਗੀ ਆ ਵੀ ਬੋਲਾ ਇਹਦੇ ਥੱਲੇ 10 ਕਿਲੋ ਹੁਣ ਪੱਕਾ ਹੋਊਗਾ ਜੀ। ਹਾਂਜੀ, ਭਾਵੇਂ ਕੋਈ ਵੀਰ ਚਾਰ ਡੰਗ ਚੋਲੇ।
ਅੱਛਾ ਜੀ।
ਹਾਂਜੀ ਹਾਂਜੀ, ਕਈ ਹੁਣ ਵੀਰ ਸਵਾਲ ਕਰਦੇ ਆ ਵੀ ਮੰਨ ਲਓ ਵੀ ਛੋਟੀ ਆ ਤੇ ਵੀਰ ਖੁਣੀ ਪਤਾ ਨਹੀਂ ਉਵੇਂ ਮਾਰੀ ਜਾਂਦਾ। ਅੱਗੇ ਪਿਛਲੀ ਵੀਡੀਓ 'ਚ ਵੀ ਆਪਣੇ ਕੋਈ ਐਡੀ ਕੁ ਹੈਗੀ, ਦੋ ਵੀਡੀਓ ਛੱਡ ਕੇ, ਤੇ ਉਹ ਮੰਨ ਲਓ ਆਪਾਂ ਦੁੱਧ ਜਿੰਨਾ ਦੱਸਿਆ ਨਾ, ਤੋਂ ਬੰਦਿਆਂ ਨੇ ਤਿੰਨ ਡੰਗ ਚੋਈ ਇੱਥੇ।
ਹਾਂ ਹਾਂ, ਬਿਲਕੁਲ। ਹੂੰ ਹੂੰ
ਮੈਂ ਕਿਹਾ ਚੋ, ਕੋਈ ਗੱਲ ਨਹੀਂ, ਆਪਾਂ ਨੂੰ ਕੀ ਆ। ਤੇ ਹਾਂਜੀ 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 ਹਾਂਜੀ, ਤੇ ਹਾਂਜੀ, ਕਈ ਨਾ ਵੀਰ ਗਿਣ ਲੈਂਦੇ ਆ, ਮੰਨ ਲਓ ਵੀ ਇਹ ਨਾ 10 ਦੇ ਵੱਧ ਆ ਤੇ ਨਿਕਲਦਾ ਘੱਟ ਆ।
ਅੱਜ ਹੈਗਾ ਬਿਲਕੁਲ ਜੀ, ਆਪਦੀ ਤਸੱਲੀ ਕਰੋ ਹਨਾ, ਤੇ ਕੋਈ ਦੂਰੋਂ ਦਰਾਡੇ ਆਉਣਾ ਅਕਸਰ ਜੇਕਰ ਕੋਈ ਤਸੱਲੀ ਕਰਨ ਬਹਿ ਜਾਂਦਾ। ਹੂੰ
ਇਹ ਉਹ ਗੱਲ ਨਹੀਂ ਹੋਊਗੀ ਵੀਰ ਜੀ, ਓਨਾ ਹੀ ਦੱਸਾਂਗੇ। ਜੇ ਹੁਣ ਆਪਾਂ 12 ਦੱਸ ਦਈਏ ਤੇ 12 ਵੀ ਅਗਲੇ ਨੇ ਆਖਣਾ ਵਾ ਵੀ ਪਤਾ ਨਹੀਂ ਕੀ ਆ। ਬਾਕੀ 12 ਤੇ 13 ਤੇ ਜਾਊਗੀ।
ਜਾਊਗੀ 12 13 ਤੇ ਹੀ।
ਹੂੰ
ਹਾਂਜੀ,
ਇੰਨੇ ਬੋਲ 'ਚ ਤਿਆਰ ਹੁੰਦੀ ਮੈਂ ਨਹੀਂ ਕਦੀ ਵੇਖੀ।
ਹੂੰ
ਚਵਾ ਬਹੁਤ ਸੰਧੂ ਸਾਹਿਬ, ਜਿਵੇਂ ਮੋਟਰ ਤੋਂ ਆਉਂਦਾ ਨਾ ਪਾਣੀ, ਉਵੇਂ ਆਉਂਦਾ ਵਾ।
ਹੂੰ ਵੇਖੋ ਜੀ, ਇਹ ਤਾਂ ਨਸਲ ਵਸਲ ਦੀ ਗੱਲ ਆ ਤੇ ਕਰਮਾਂ ਵਾਲੇ।
ਹਾਂਜੀ ਹਾਂਜੀ ਹਾਂਜੀ, ਬਾਕੀ ਥਣ ਚੱਡਾ ਬਹੁਤ, ਫਿਰ ਸੀਸ ਲਾ ਕੇ ਵੇਖੋ, ਭਾਵੇਂ ਇਦਾਂ ਹੀ ਬਹਿ ਜਾਓ ਕਰਮਾਂ ਵਾਲੀ ਦੇ ਥੱਲੇ, ਕੋਈ ਗੱਲ ਨਹੀਂ ਗੀ।
ਹਾਂ, ਠੀਕ ਆ ਜੀ।
ਹਾਂਜੀ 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 ਵੀਰ ਜੀ, ਮੰਗ ਤੇ ਆਪਾਂ ਕੋਈ ਇਹਦੀ ਵਿਚਾਰੀ ਦੀ 80 ਨਹੀਂ ਕਰਨੀ ਤੇ ਨਾ ਕਰਨੀ 82, ਤੇ ਆਪਾਂ ਝੋਟੀ ਦੇ ਦਈਏ ਵੀਰ ਜੀ ਇਹ 74,000 ਦੀ।
ਝੰਡੇ ਵੀਰ, ਚੰਗੀ ਆ ਝੋਟੀ, ਕੀ ਮੰਗ ਕਰਦੇ ਆ, ਡਿਮਾਂਡ ਕੀ ਆ? ਹਾਂਜੀ ਹਾਂਜੀ ਹਾਂਜੀ, 74 ਦੇ।
ਹਾਂਜੀ, 74 ਦੀ।
ਹਾਂ, ਕਰ ਦਈਏ ਮਾਨਤਾਨ ਖੁੱਲ੍ਹਾ ਹੀ ਫਿਰ।
ਹਾਂਜੀ, ਕਰ ਦਈਏ, ਵੇਖ ਲਓ, ਬਾਕੀ ਤੁਸੀਂ ਵੇਖ ਲਓ ਜੇ ਕਿਸੇ ਵੇਲੇ ਕੋਈ ਮੇਰੇ ਚਲੋ।
ਇਹ ਵੇਖੋ ਜੀ, ਜਿੰਨੀ ਇਹਨੂੰ ਬਰੀਡ ਆ, ਬਹੁਤਾ ਖੁੱਲਾ ਨਹੀਂ ਹੋਣਾ।
ਹਾਂ
ਵੀਰ ਨੇ ਹਿਸਾਬ ਨਾਲ ਕੀਤਾ, ਤੁਸੀਂ ਕਹਿੰਦੇ ਤੁਹਾਡਾ ਕਹਿੰਦੇ ਚਲੋ ਕੋਈ ਨਹੀਂ, ਹਜ਼ਾਰ ਕਰ ਦਿੰਦੇ ਆ, ਜਿਹਦੇ ਵਿੱਚੋਂ ਮੁੜ ਕੇ ਬਹੁਤਾ ਛੋਟ ਛੱਪਾ ਹੀ ਹੋਊਗਾ।
ਹਾਂ ਹੂੰ
ਹਾਂਜੀ ਹਾਂਜੀ
1000 ਮਾਨਤਾਨ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਦੁੱਧ ਵੀ ਚੰਗਾ ਹੈ ਸੰਧੂ ਸਾਹਿਬ।
ਠੀਕ ਹੈ ਜੀ।
ਇੰਨਾ ਕੁ ਮੁੱਲ ਤਾਂ ਪਾਉਂਦਾ ਤਰੀਕੇ ਨਾਲ, ਪਿਛਲੀ ਵਾਰੀ ਵੀਰ ਨੇ ਮੁੱਲ ਹਿਸਾਬ ਨਾਲ ਪਾਏ ਤੇ ਉੱਡਦੀਆਂ ਹੀ ਗਈਆਂ ਸੀ,
ਹੂੰ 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 ਹੂੰ
ਤੇ ਹੁਣ ਵੀ ਚਲੋ ਇਦਾਂ ਹੀ ਜਾਣ, ਚਲੋ ਕਰਮਾਂ
ਤੇ ਤਾਂ ਕਰਕੇ ਇਹ ਉੱਡਦੀਆਂ ਹੀ ਜਾਣ ਜਿਹੜੀਆਂ ਮੰਨ ਲਓ ਕੱਲ ਸ਼ਾਮਾਂ ਤੱਕ ਸਾਰੀਆਂ ਵਿਕ ਜਾਣ, ਉਸ ਹਿਸਾਬ ਨਾਲ ਮੁੱਲ ਪਾਉਂਦਾ ਆ। ਮੁੱਲ ਜਿੰਨਾ
ਠੀਕ ਹੈ ਜੀ।
ਤੇ ਨਾਲੇ ਵੀਰ ਭਰਾ ਨੇ ਕਹਿਣਾ।
ਮਰਜ਼ੀ ਭਾਵੇਂ ਦਾ 85 ਕਰ ਲਓ, ਜਿੰਨਾ ਮਰਜ਼ੀ ਕਰ ਲਓ।
ਹਾਂਜੀ
ਹੂੰ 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 ਲਓ ਜੀ, 74 ਤੋਂ 1000 ਘੱਟ 73 ਦੀ, 73,000 ਦੀ ਪਈ ਜਾਂਦਾ ਵੀ ਹੋ ਜੂਗੀ ਲਾਸਟ ਜਿਹੜੀ ਲੈਣ ਦੇਣ।
ਹਾਂਜੀ, 73 ਦੀ ਹੋ ਜੂ ਵੀਰ ਜੀ। ਹਾਂਜੀ ਹਾਂਜੀ, ਹੈ ਤੋਹਫਾ ਹੀ ਆ ਉਤਰਾ ਸੰਧੂ ਸਾਹਿਬ, ਵੇਖੋ ਉਤਰਾ।
ਝੋਟੀ ਚੰਗੀ ਆ ਦੋਸਤੋ, ਟੇਢੇ ਕੱਟ ਦੇ ਵਿੱਚ ਆ, niliravi ਦੀ ਝੋਟੀ ਆ।
ਹਾਂ
ਸੋ ਆ ਕੇ ਬਿਲਕੁਲ ਜੀ, ਬਿਲਕੁਲ।
ਹਾਂਜੀ, ਪੈਰ ਵੀ ਧੋਤੇ ਆ, ਚਲੋ ਮਾਲ ਤੁਹਾਨੂੰ ਪਤਾ ਧਵਾਇਆ ਹੋਇਆ। ਹਾਂਜੀ, ਸਾਰੀਆਂ। ਹਾਂਜੀ
ਠੀਕ ਆ ਜੀ, ਆ ਜਾਓ ਅਗਲੇ ਪਾਸੇ। ਜਿਹੜੀ ਆਹ ਝੋਟੀ ਆ ਜੀ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਦੂਜਾ ਸੂਆ ਵਾ।
ਹਾਂਜੀ,
ਹਾਂਜੀ, ਝੋਟੀ ਤੇ ਇਹ ਹਾਂਜੀ ਮੇਲ ਕਾਫ ਵੇਖੋ ਨੀਲੀ ਦਾ।
ਦੂਜਾ ਸੂਆ, ਮਗਰ ਬੱਚਾ ਕੱਟਾ ਇਹਦੇ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਵੀਰ ਜੀ ਅੱਜ 8 ਦਿਨ ਸੂਈ ਨੂੰ।
8 ਦਿਨ ਸੂਈ ਆ। ਝੰਡੇ ਵੀਰ, ਕਿੰਨਾ ਕੁ ਹੁਣ ਦੋ ਡੰਗ ਚੋਇਆ ਹੋਊਗਾ, ਕਿੰਨਾ ਕੁ ਦੁੱਧ ਥੱਲੇ?
ਹਾਂਜੀ ਹਾਂਜੀ ਵੀਰ ਜੀ, ਇਹਦੇ ਥੱਲੇ ਵੀ ਦੁੱਧ ਜਿਹੜਾ ਨਾ ਮਿੰਤੀ ਵਾਲਾ ਕੰਡੇ ਵਾਲਾ ਲਾ ਲਓ, 10 ਕਿਲੋ ਦੁੱਧ ਇਹਦੇ ਥੱਲੇ।
ਹਾਂ, ਅੱਛਾ ਜੀ।
ਹਾਂਜੀ, ਇਹ ਵੀ ਝੋਟੀ ਨਾ ਜੀ, ਨਾ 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 ਵੀਰ ਜੀ, ਨਾ ਨਾ ਨਾ, ਚਵਾਵਾਂਗੇ ਕਿ ਹਾਂ, ਦੋ ਡੰਗ ਚੋਵੇ ਵੀਰ ਭਰਾ ਕੋਈ।
ਇਹ ਗੱਲਾਂ ਵਾਲਾ ਨਾ ਹੋਵੇ ਝੰਡੇ ਵੀਰ, ਇਹ ਚਬਾਉਣਾ ਪੈਣਾ, ਚਬਾਉਣਾ। ਵੈਰੀ ਗੁੱਡ। ਆਹੋ, ਲਓ ਵੀ ਦੋਸਤੋ, 10 ਕਿਲੋ ਦੁੱਧ, ਕਿਉਂਕਿ ਬਹੁਤੇ ਵੀਰ, ਕਈਆਂ ਵੀਰਾਂ ਦਾ ਇੱਕ ਆਈਡੀਆ ਬਣਿਆ ਵੀ ਵਪਾਰੀ 10 ਕਿਲੋ ਕਹਿ ਦਿੰਦੇ ਆ ਤੇ ਥੱਲਿਓਂ ਚਵਾਉਣਾ ਨਹੀਂਗਾ।
ਹਾਂ, ਗੱਲਾਂ ਵਾਲਾ ਕਿਉਂ ਹੋਊਗਾ? ਹਾਂ, ਬਾਕੀ ਵੇਖੋ ਲੇਵਾ ਲੂਵਾ ਹੀ ਵੇਖ ਲਓ। ਹੂੰ ਹੂੰ
ਇਹ ਦੋਸਤੋ, ਜਿਹੜਾ ਕੋਈ ਵੀਰ ਘਰੇ ਆਊਗਾ ਉਹ ਚਵਾਉਣਾ ਵੀ ਪੈਂਦਾ ਹੈ ਤੇ ਅੱਗੋਂ ਚਵਾਉਣਾ ਵੀ ਆ, ਤੇ ਚੋਵੋਗੇ ਵੀ ਤੁਸੀਂ ਹੈਗਾ। ਬਾਕੀ ਆ ਤੁਹਾਡੇ ਸਾਹਮਣੇ ਆ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। 8 ਕੁ ਦਿਨਾਂ ਦੀ ਸੂਈ ਆ ਝੋਟੀ, ਦੂਜਾ ਸੂਆ, ਤੇ ਬੱਚਾ ਮਗਰ ਇਹਦੇ ਮੇਲ ਕਾਫ ਆ। ਕੱਟਾ ਤੁਸੀਂ niliravi ਦਾ ਮਗਰ ਦੇਖ ਲਿਆ, ਕੱਟਾ ਬਿਲਕੁਲ ਸਟੇਟ ਪਟੇ ਦੇ ਵਿੱਚ ਮਗਰ ਕੱਟਾ। ਤੇ ਥਣ ਥੁਣ ਭਾਂਡਾ ਜਿਹੜਾ ਦੋਸਤੋ ਨਾਰਮਲੀ ਵੇਖ ਕੇ ਪਤਾ ਲੱਗ ਜਾਊਗਾ। ਕਰਮਾਂ ਵਾਲੀ ਆਪਦੇ ਵਜੂਦ ਨਾਲੋਂ ਵੱਧ ਲੜਦੀ ਪਈ ਆ। ਬਾਕੀ ਹਾਈਟ ਮੀਡੀਅਮ ਆ, ਥਣ ਚੱਡੇ ਦੀ ਪੂਰੀ ਖਬਰਦਾਰ ਆ। ਆਹ ਦੇਖੋ, ਆਹ ਕਰੋ ਚੈੱਕ ਜੀ।
ਚਵਾਚੂ ਇਹਦਾ ਬਹੁਤ ਸੰਧੂ ਸਾਹਿਬ ਬਹੁਤ ਸੋਹਣਾ ਵਾ।
ਸੋ ਨਾੜਾਂ ਨੂੜਾਂ ਬਹੁਤ ਸੋਹਣੀਆਂ, ਜਿਵੇਂ ਫੁਲਕਾਰੀ ਤੇ ਆਂਦੇ ਨਾ ਵੀ ਕਢਾਈ ਕੀਤੀ ਆ, ਵੀ ਉਹ ਗੱਲ ਬਣੀ ਪਈ ਆ।
ਹਾਂਜੀ, ਆਹ ਕਢਾਈ ਕੀਤੀ, ਸਹੀ ਗੱਲ ਆ। ਹਾਂਜੀ ਹਾਂਜੀ,
ਹੈ
ਦੋਹਰਾ ਦੋਹਰਾ ਥਣ ਲੱਗਾ ਵੇ।
ਹਾਂ, ਲੌਂਗ ਲੌਂਗ ਤੋਂ ਕੋਕਾ ਬਣ ਗਿਆ ਸੀ।
ਹਾਂ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨਹੀਂ ਹੈ।
ਹਾਂ ਹਾਂ, ਬਾਕੀ ਵੀਰ ਜੀ ਗੱਲਾਂ ਵਾਲਾ ਦੁੱਧ ਨਹੀਂ ਜੇ, ਗੱਲਾਂ ਵਾਲਾ ਤਾਂ ਮੈਂ ਇਹਦੇ ਥੱਲੇ 13 ਵੀ ਦੱਸ ਸਕਦਾ, 12 ਵੀ ਦੱਸ ਸਕਦਾ, ਪਰ ਜਿਹੜਾ ਆਪਾਂ ਚਵਾਉਣਾ ਆਪਾਂ ਝੂਠੇ ਨਹੀਂ ਹੋਣਾ।
ਆ ਲੈ, ਇਹ ਕੋਕਾ ਬਣਿਆ ਪਿਆ ਜੇ। ਹਾਂਜੀ
ਕੋਈ ਵੀਰ ਆਨਲਾਈਨ ਵੀ ਮੰਗਾਉਂਦਾ ਵਾ, ਉਹ ਵੀ ਮੰਨ ਲਓ ਜਾ ਕੇ ਇੰਨਾ ਹੀ ਚੋਊਗਾ, ਠੀਕ ਹੈ ਨਾ ਗੱਲ।
ਬਿਲਕੁਲ ਜੀ। ਝੰਡੇ ਵੀਰ, ਮੈਂ ਤੁਹਾਨੂੰ ਪਹਿਲੀ ਜੀ ਨਿਬੇੜਤਾ ਵੀ ਇੱਕ ਹੁੰਦਾ ਦੱਸਿਆ, ਇੱਕ ਹੁੰਦਾ ਵੀ ਉਹ ਚਬਾਉਣਾ ਪੈਣਾ ਆਪਾਂ ਨੂੰ, ਪੈਸੇ ਲੈਣੇ ਆਪਾਂ ਨੂੰ ਚਬਾਉਣਾ ਪੈਣਾ।
ਹਾਂਜੀ ਹਾਂਜੀ, ਬਸ ਬਸ, ਨਹੀਂ ਹਾਂਜੀ, ਬਸ ਜੀ ਪੈਸੇ ਲਾਉਣੇ ਅਗਲੇ ਨੇ ਭੈਣ ਭਰਾ ਨੇ ਜਿੰਨੇ ਵੀ ਆ।
ਹਾਂਜੀ, ਤੇ ਕੱਟਾ ਨਿੱਕੇ ਮਾੜਾ ਕੱਟਾ ਵਿਖਾ ਦੀ, ਮੂੰਹ ਦਿਖਾ ਦਿਓ ਕੱਟੇ ਦਾ।
ਵਿਖਾਏ ਪੁੱਤ, ਹਾਂ ਇਹਨੂੰ ਵਿਖਾ ਦੇ ਪੁੱਤ।
ਸਟੇਟ ਪੜਾ ਦੋਸਤੋ ਕੱਟੇ ਦਾ, ਕੱਟਾ ਮਗਰ ਨੀਲੀ ਦਾ।
ਹਾਂਜੀ ਹਾਂਜੀ
ਤੇ ਕਿਉਂਕਿ ਕਈ ਵਾਰ ਜਿਹੋ ਜਿਹਾ ਆਪਾਂ ਇੰਜੈਕਸ਼ਨ ਜਾਂ ਜਿਹੋ ਜਿਹੀ ਆਈ ਕਰਵਾ ਲਈਏ, ਉਹੋ ਜਿਹਾ ਬੱਚਾ ਆ ਜਾਂਦਾ।
ਹਾਂਜੀ, ਹੂੰ,
ਤੇ ਬਾਕੀ ਥਣ ਭਾਂਡਾ ਬਹੁਤ ਸੋਹਣਾ, ਚੌਰਸ ਲੇਵਾ ਹੈ ਮੈਂ ਦਾ, ਝੋਟੀ ਦਾ। ਕੱਟਾ ਦੇਖੋ ਜੀ, ਬਹੁਤ ਸੋਹਣੀ ਰੀਝ ਨਾਲ ਕੋਈ ਵੀਰ ਸਾਂਭੂਗਾ, ਕੱਟਾ ਬਹੁਤ ਪਿਆਰਾ। ਠੀਕ ਆ, ਆਹ ਲਓ।
ਹਾਂ
ਠੀਕ ਆ, ਚਾਰੇ ਪੈਰ ਧੋਤੇ ਆ ਕੱਟੇ ਦੇ।
ਹਾਂਜੀ
ਤੇ ਇਹ ਵੀ ਇੱਕ ਵੱਖਰੀ ਮੰਗ ਹੁੰਦੀ ਆ ਕਿਸੇ ਵੀਰਾਂ ਦੀ ਵੀ ਕੱਟਾ ਮਗਰ ਹੋਵੇ, ਕੱਟਾ ਹੋਵੇ ਜਾਂ ਵੱਖਰੇ ਤੌਰ ਤੇ ਕੱਟਾ ਖਰੀਦਣਾ।
ਹਾਂਜੀ, ਕੱਟਾ ਦੇ ਉਤਰਾ ਸੰਧੂ ਸਾਹਿਬ ਇਹ ਆ ਵੀ ਤੁਹਾਡੀ ਗੱਲ ਸਹੀ ਆ ਵੀ ਸਾਹਮਣੀ ਵਾਲਾ ਵਾ, ਵੇਖੋ ਪੂਰੇ ਐ ਤੁਹਾਨੂੰ ਦੱਸਣ ਦਿਆਂ ਵੀ ਪਿਓਰ ਨੀਲਾ।
ਕੱਟਾ ਨਾਲ ਜਿਹੜਾ ਦੋਸਤੋ ਆ ਹੀ ਜਾਣਾ ਤੁਹਾਨੂੰ ਝੋਟੀ 'ਚ। ਹਾਂ, ਖੂਬਸੂਰਤ ਕੱਟਾ। ਬੱਚਾ ਦਿਖਾਉਣਾ ਮੇਰਾ ਫਰਜ਼ ਬਣਦਾ ਦੋਸਤੋ ਨਾਲ, ਕਿਉਂਕਿ ਕੋਈ ਵੀਰ ਬਾਅਦ ਵਿੱਚ ਇਹ ਨਾ ਆਖੇ ਵੀ ਬੱਚਾ ਨਹੀਂ ਦੇਖਿਆ।
ਹਾਂਜੀ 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 ਹਾਂਜੀ, ਸਹੀ ਗੱਲ ਆ
ਤੇ ਝੰਡੇ ਵੀਰ, ਕਿੱਥੋਂ ਕੁ ਤੱਕ ਲੈਣ ਦੇਣਾ ਇਸ ਝੋਟੀ ਦਾ?
ਵੀਰ ਜੀ। ਦੁੱਧ ਦੇ ਹਿਸਾਬ ਨਾਲ ਤੇ ਮੁੱਲ ਭਾਵੇਂ 80 ਵੀ ਕਰ ਲਈਏ, 82 ਵੀ ਕਰ ਲਈਏ ਝੋਟੀ ਦਾ, ਪਰ ਆਪਾਂ ਇੰਨਾ ਨਹੀਂ, ਜਾਇਜ਼ ਹੀ ਆਪਾਂ ਮੁੱਲ ਰੱਖਣਾ ਵਾ।
ਹਾਂ, ਹੂੰ ਹੂੰ
ਠੀਕ ਆ, 74,000 ਦੀ ਵੀ ਝੋਟੀ ਦੇ ਦਾਂਗੇ।
74 ਦੀ।
ਹਾਂਜੀ ਹਾਂਜੀ, 74 ਦੀ ਜਾਇਜ਼ ਹੀ ਮੁੱਲ। ਮੰਨ ਲਓ ਇਹ ਆ ਵੀ ਦੂਜਾ ਇਹ ਆ ਵੀ ਕਹੇ ਵੀਰ ਭਰਾ ਨੇ ਦੂਰੋਂ ਨੇੜਿਓਂ ਮੁੜ ਕੇ ਕਿਰਾਏ ਦੁੱਖੋਂ ਹੀ ਕਈ ਵਾਰੀ ਜੇ ਵੱਧ ਹੋ ਜੇ ਨਾ ਤੇ 1000 2000 ਵਿਚਾਰਿਆਂ ਨੇ ਕਈਆਂ ਕਿਰਾਏ ਦੁੱਖੋਂ ਹੀ ਮੁੜ ਕੇ ਰਹਿ ਜਾਂਦੇ ਆ।
ਹੂੰ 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 ਲਓ ਜੀ, 74,000 ਦੋਸਤੋ ਇਹ ਵੀ ਝੋਟੀ ਦੀ ਡਿਮਾਂਡ ਵੀਰ ਨੇ ਕੀਤੀ ਆ।
ਹਾਂਜੀ ਹਾਂਜੀ
ਥੋੜਾ ਜਿੰਨਾ ਹੀ ਕਰ ਦੋ, ਬਰੋਬਰ ਹੀ 73 73 ਹੀ ਹੋ ਜਾਊਗਾ।
ਹਾਂ, 73 73।
ਹਾਂਜੀ, ਝੋਟੀਆਂ
73 ਹੀ ਕਰ।
ਲਓ ਜੀ, 73 73,000 ਦੀਆਂ ਦੋਸਤੋ ਪਹਿਲੇ ਦੂਜੇ ਨੰਬਰ ਤੇ ਵੀਰਾਂ ਦਾ ਵੀ ਜਾਣਦੇ ਨੇ, 73 73,000 ਦੀਆਂ ਦੋਵੇਂ ਝੋਟੀਆਂ।
ਬਹੁਤ ਪਿਆਰੀਆਂ ਜੀ ਉਸ ਤਰ੍ਹਾਂ ਵੈਸੇ। ਹਾਂਜੀ ਹਾਂਜੀ
ਤੇ ਅੱਗੇ ਵੀਰਾਂ ਦੀ ਸਮਝ ਆ, ਬਾਕੀ ਇੱਥੇ ਆਓ, ਥਣ ਚੱਡਾ ਵੇਖੋ, ਪਸਮਾ ਕਰੋ, ਚਵਾ ਕਰੋ ਦੋਸਤੋ, ਆਪਣਾ ਹਰ ਵਾਰ ਦਾ ਕਹਿਣਾ ਹੁੰਦਾ।
ਹਾਂਜੀ ਹਾਂਜੀ,
ਬਾਕੀ ਵਿਖਾਲੇ ਬਖੂਲੇ ਤੁਹਾਡੇ ਸਾਹਮਣੇ ਆ। ਸੋ ਦੋਵੇਂ ਝੋਟੀਆਂ 73 73,000 ਦੀਆਂ ਨੇ। ਇਸ ਤੋਂ ਬਾਅਦ ਅਗਲੀ ਜਿਹੜੀ ਇਹ ਮੱਝ ਆ ਗਈ ਹੈ ਜੀ,
ਇਹ ਵੀਰ ਜੀ ਦੂਜਾ ਇਹਦੇ ਥੱਲੇ ਆ ਦੁੱਧ 7 ਕਿਲੋ।
7 ਕਿਲੋ ਦੁੱਧ।
ਹਾਂਜੀ, ਇਹ ਨਾ ਚਲੋ ਆਈ ਚਲੋ ਥੋੜੇ ਜਿਹੇ ਨਾ ਮੰਨ ਲਓ ਉਹਨਾਂ ਵਿਚਾਰਿਆਂ ਦੇ ਮਰਗਾਂ ਮੁਰਗਾਂ ਦੋ ਹੋ ਗਈਆਂ ਸੀ ਤੇ ਵੰਡ ਵੁੰਡ ਨਹੀਂ ਪਿਆ।
ਅੱਛਾ ਜੀ,
ਤੇ ਇਹ ਵੀਰ ਜੀ ਮਗਰਲੇ ਥਣ ਦੀ ਤਿਲ ਆ।
ਮਗਰਲੇ ਥਣੋਂ ਇੱਕ ਬਹਿਣੀ ਵਾਲਾ ਪਾਸਾ।
ਹਾਂਜੀ, ਨਾ ਹਾਂਜੀ, ਬਹਿਣੀ ਵਾਲੇ ਬੰਨੇ ਦੀ ਆ ਵੇਖੋ ਉਤਲਾ ਥਣ ਮੰਨ ਲਓ ਇਹ ਚ ਆਉਂਦਾ ਹੈਗੇ ਆ, ਤੇ ਬਾਕੀ ਤਿੰਨ ਦੂਜੇ ਜਿਹੜੇ ਆ ਤਿੰਨਾਂ ਦੀ ਚਵਾਈ ਆ ਬਿਲਕੁਲ ਪੋਲੀ ਜੇ, ਤੇ ਬਹੁਤ ਵਧੀਆ ਚਵਾਈ ਤਿੰਨਾਂ ਦੀ।
ਅੱਛਾ ਜੀ, ਆ ਚੜਿਆ ਪਿਆ। ਹਾਂ, ਲਓ ਜੀ। ਸੋ ਦੋਸਤੋ ਜਿਹੜਾ ਬਿਲਕੁਲ ਇੱਕ ਥਣ ਛੋਟਾ, ਇੱਕ ਬਹਿਣੀ ਵਾਲਾ ਮਗਰਲਾ ਥਣ, ਇਸ ਥਣੋਂ ਤਿਲ ਆ, ਬਾਕੀ ਤਿੰਨੇ ਥਣ ਪੂਰੇ ਵਰਦੇ ਆ। ਤੇ ਝੰਡੇ ਵੀਰ, ਸੂਆ ਇਹਦਾ ਕਿੰਨਵਾਂ?
ਸੂਆ ਵੀਰ ਜੀ ਇਹ ਮੰਨ ਲਓ ਇਹ ਵੀ ਉਹਨਾਂ ਤੇ ਆਖਿਆ ਵੀ ਸਾਡੇ ਮੰਨ ਲਓ ਵੀ ਚਲੋ ਥੋੜਾ ਜਿਹਾ ਸਿੰਗ ਖੁੱਲਾ ਵਾ, ਵੀ ਮੰਨ ਲਓ ਵੀ ਘਰ ਦੀ ਸਾਡੀ ਝੋਟੀ ਆ, ਦੂਜੇ ਸੂਏ ਸੂਈ ਆ, ਬਾਕੀ ਕੋਈ ਆਪਦੀ ਵੀਰ ਪਰਖ ਕਰ ਲੇ, ਭਾਵੇਂ ਕੋਈ ਤੀਜੇ ਵੀ ਲਾ ਲੇ, ਸਾਡੇ ਵੱਲੋਂ ਚੌਥੇ ਵੀ ਲਾ ਲੇ।
ਹਾਂ ਹਾਂ, ਮਗਰ ਬੱਚਾ ਕੀ ਸੀ ਇਹਦੇ?
ਹਾਂਜੀ, ਇਹਦੇ ਮਗਰ ਮੇਲ ਕਾਫ।
ਮੇਲ ਕਾਫ। ਦਿਨ ਕਿੰਨੇ ਕੁ ਦੱਸਦੇ ਆ?
ਹਾਂਜੀ, ਇਹਨੂੰ ਹੋ ਗਏ ਵੀਰ ਜੀ ਅੱਜ ਮੇਰੇ ਹਿਸਾਬ ਨਾਲ 20 ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ।
20 ਕੁ ਦਿਨ, 7.5 ਹੁਣ ਹੈਗਾ, 7.5?
ਹਾਂਜੀ, ਨਹੀਂ, ਦੂਜਾ ਵੀਰ ਜੀ 7 ਹੀ ਆ, ਦੂਜਾ ਮੰਨ ਲਓ ਵੀ 6 ਹੀ ਪੱਕਾ ਮੰਨੋ, ਵੈਸੇ ਹੈਗਾ ਵਾ 7 ਮੰਨ ਲਓ, ਥੋੜਾ ਜਿਹਾ ਵੰਡ ਵੜੇਵਾ ਨਹੀਂ ਉਹਨਾਂ ਤੋਂ ਪਿਆ।
6। ਹਾਂਜੀ।
ਬਾਕੀ ਕਰ ਜੂਗੀ ਮੈਂ ਤਾਂ ਦੁੱਧ 8 ਕਿਲੋ ਵੀ ਕਰੂਗੀ।
ਹੂੰ ਹੂੰ।
ਬਾਕੀ ਹਾਈਟ ਹੂਟ ਵੇਖੋ ਸੰਧੂ ਸਾਹਿਬ ਕਿੱਡੀ ਆ ਮੱਝ।
ਲਓ ਜੀ, ਸੋ ਕੱਦ ਕੁੱਦ ਦੋਸਤੋ ਚੰਗਾ, ਬੇਲ ਬੂਲ ਵੇਖੋ ਪੂਰੀ ਰੇਲ ਗੱਡੀ ਦਾ ਆਪਾਂ ਕਹਿ ਦਿੰਦੇ ਡੱਬਾ ਤੇ ਓਡੀ ਲੰਬਾਈ ਆ।
ਹੂੰ। ਹਾਂਜੀ ਹਾਂਜੀ, ਮੈਂ ਆ ਚੁੱਕੀ ਚੁੱਕੀ। ਤੇ ਬਾਕੀ ਉਤਰਾ ਵੇਖੋ ਨਾ ਵੀਰ ਜੀ, ਵੇਖੋ ਭਲਾ ਉਤਰਾ ਮੇਰੇ ਕਿੱਥੇ ਆਉਣ ਡਈ, ਮੈਂ ਫੁੱਲ ਵੱਡੀ ਆ।
ਹਾਂ ਹਾਂ, ਬਿਲਕੁਲ ਜੀ, ਚੰਗੀ ਆ, ਬੇਲ ਬੂਲ ਵੀ ਚੰਗੀ ਆ, ਲੰਬਾਈ ਵੀ ਚੰਗੀ ਆ, ਉਚਾਈ ਵੀ ਚੰਗੀ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ, ਤੇ ਬਾਕੀ ਇਹ ਕਿਸੇ ਨੂੰ ਉਦਾਂ ਵੀਰ ਨੇ ਮੰਗਾਉਣੀ ਤੇ 6 ਕਿਲੋਆਂ ਦੀ ਸੰਧੂ ਸਾਹਿਬ ਆਪਣੇ ਕੋਲ ਗਰੰਟੀ ਲੈ ਲੇ ਕੋਈ।
ਠੀਕ ਹੈ ਜੀ, ਠੀਕ।
ਹਾਂਜੀ, ਫੁੱਲ ਬੜਾ ਕੱਟਾ ਮਗਰ ਆ ਬੱਚਾ ਜੀ, ਵਿਖਾ ਦਿਓ।
ਲਓ ਜੀ, ਇਹ ਬੱਚਾ 20 ਕੁ ਦਿਨਾਂ ਦਾ ਸੂਆ ਹੈਗਾ ਦੋਸਤੋ।
ਹਾਂ ਹਾਂਜੀ,
ਤੇ ਬੱਚਾ ਤੁਸੀਂ ਆਹ ਵੇਖ ਲਓ, ਮਗਰ ਕੱਟਾ ਮੇਲ ਕਾਫ ਆ। ਤੇ ਆਹ ਲਓ ਜੀ, ਠੀਕ ਆ ਜੀ, ਉਲਟ ਬਹਿਣੀ ਵਾਲੇ ਪਾਸਿਓਂ ਆਹ ਥਣ, ਅਗਲੇ ਪਿਛਲੇ ਥਣ ਤੁਸੀਂ ਆ ਚੈੱਕ ਕਰ ਲਓ, ਠੀਕ ਆ।
ਸੂਆ ਸੂਆ ਸੰਧੂ ਸਾਹਿਬ ਗਰੰਟੀ ਨਾਲ ਦੂਜਾ ਵਾ। ਚਲੋ ਉਹਨਾਂ ਬੰਦਿਆਂ ਨੇ ਆਪਣਾ ਬਹੁਤ ਬੰਦੇ ਪ੍ਰੇਮੀ ਸੀ, ਉਹਨਾਂ ਲਾਗੇ ਨਾ ਮੈਂ ਪੈਲੀ ਵਾਹੁੰਦਾ ਰਿਹਾ ਠੇਕੇ ਤੇ, ਤੇ ਉਹ ਦਿਨ ਮੈਂ ਲੰਘਣ ਦਿਆ ਤੇ ਮੈਨੂੰ ਆਂਦੇ ਆ ਤੈਨੂੰ ਮੈਂ ਦਈਏ, ਤੇ ਮੈਂ ਕਿਹਾ ਚਲੋ ਜੀ, ਮੈਂ ਕਿਹਾ ਆਪਾਂ ਮਈਆਂ ਹੀ ਲੈਣੀਆਂ ਵਾ।
ਹਾਂਜੀ, ਆਹ ਆਹ ਹਾਂ,
ਚਲੋ ਉਹਨਾਂ ਨੇ ਮੁੜ ਕੇ ਵਿਚਾਰਿਆਂ ਨੇ ਚਲੋ ਆਪਣਾ ਮਾਨ ਤਾਨ ਖੁੱਲਾ ਕੀਤਾ।
ਚਲੋ ਕੋਈ ਨਾ। ਤੇ ਆਪਾਂ ਅੱਜ ਕਿੱਥੋਂ ਤੱਕ ਦੇ ਦੇਣੀ ਹੈ ਜੀ ਇਹ?
ਹਾਂਜੀ ਹਾਂਜੀ ਵੀਰ ਜੀ, ਮੁੱਲ ਤੇ ਭਾਵੇਂ ਦਾ 55 ਵੀ ਕਰ ਲਈਏ ਜਿੱਡੀ ਮੱਝ ਆ, ਤੇ ਆਪਾਂ ਵੀਰ ਜੀ 50 ਤੋਂ 2000 ਮਾਨ ਕਰਕੇ ਦੇ ਦਈਏ।
ਹਾਂ ਹਾਂਜੀ, ਠੀਕ ਹੈ ਜੀ, 48 ਦੀ।
ਹਾਂਜੀ ਹਾਂਜੀ, 48 ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮੈਂ ਵੇਲੋ ਕੱਦ ਕਾਠ ਵਾਲੀ ਜੀ।
ਲਓ ਜੀ, 48,000 ਦੀ ਦੋਸਤੋ ਇਹ ਮੱਝ ਆ। 6 ਕਿਲੋ ਆਨਲਾਈਨ ਕੋਈ ਵੀਰ ਖਰੀਦਦਾ ਤੇ 6 ਕਿਲੋ ਬਈਆਂ ਦਾ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਇੱਕ ਇੱਕ ਜਿਹੜੀ ਤੁਹਾਨੂੰ ਮੈਂਸ਼ਨ ਕਰਤੀ ਹੈ ਵਿੱਚ ਦੋਸਤੋ ਵੀ ਇੱਕ ਥਣੋਂ ਤਿਲ, ਠੀਕ ਆ, ਤਿੰਨੇ ਥਣ ਪ੍ਰੋਪਰ ਚੱਲਦੇ ਆ, ਕੋਈ ਭਰਾ ਕੇ ਆਪਦਾ ਪਸਮਾ ਕੇ ਤਸੱਲੀ ਕਰ ਲੇ।
ਹਾਂਜੀ, ਦੂਜੇ ਐ ਪੂਰੇ ਵਧੀਆ ਜੀ, ਐ ਮੋਗੇ ਵਰਗੇ ਜਿਹਨੂੰ ਆਪਾਂ ਆਖ ਦਿੰਦੇ ਪੰਜਾਬੀ 'ਚ ਵੀ ਮੋਗੇ ਵਰਗੇ ਲਾ ਲਓ, ਵੀ ਜਿਵੇਂ ਮੋਗੇ 'ਚੋਂ ਪਾਣੀ ਡਿੱਗਦਾ ਐਵੇਂ ਦੁੱਧ ਡਿੱਗਦਾ।
ਅੱਛਾ ਜੀ, ਠੀਕ ਆ ਜੀ, ਠੀਕ ਹੈ ਝੰਡਾ ਸਿੰਘ ਵੀਰ।
ਹਾਂਜੀ ਹਾਂਜੀ ਹਾਂਜੀ,
ਤੇ ਅਗਲੀ ਆਪਣੇ ਕੋਲ ਜਿਹੜੀ ਇਹ ਮੱਝ,
ਇਹ ਵੀਰ ਜੀ ਦੂਜਾ ਸੂਣ ਵਾਲੀ ਬਸ ਤਿਆਰੀ 'ਚ ਹੀ ਆ।
ਅੱਛਾ ਜੀ, ਇਹ ਗੱਭਣ, ਇਹ ਕਿੰਨਵਾਂ, ਦੂਜਾ ਕਿ ਤੀਜਾ?
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਮੰਨ ਲਓ ਉਹਨਾਂ ਹੈ ਦੂਜੇ ਸੂਏ ਸੋਹਣੀ, ਸਾਡੇ ਘਰ ਦੀ ਝੋਟੀ ਆ।
ਅੱਛਾ, ਦੂਜਾ ਸੂਆ ਹਨਾ।
ਹਾਂਜੀ ਹਾਂਜੀ ਹਾਂਜੀ, ਝੋਟੀਆਂ ਵੇਖ ਲਓ, ਮੈਂ ਵਧੀਆ ਆਉਂਦੀ ਆ।
ਇਹ ਝੋਟੀਆਂ ਜੀ ਪੈਂਦਾ ਮੂੰਹ ਮੱਥਾ ਜਿਹਾ।
ਚਲੋ ਕਈ ਵਾਰੀ ਡੰਗਰ ਤੁਹਾਨੂੰ ਪੱਕ ਪੁੱਕ ਕੇ ਤੁਹਾਨੂੰ ਪਤਾ ਸੁਣਦਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਾਕੀ ਬਰੀਡ ਵੇਖੋ ਕਿੱਡੀ ਲੱਗੀ ਕਰਮਾਂ ਵਾਲੀ ਨੂੰ, ਇੱਕ ਰੰਗ ਕਾਲੀ ਆ, ਪੂਛ ਹੀ ਆ, ਜਿਹੜੇ ਜੋ ਵਾਲ ਥੋੜੇ ਜਿਹੇ ਚਿੱਟੇ ਚਿੱਟੇ ਆ।
ਹਾਂ ਠੀਕ ਆ, ਲੈ ਜੂ ਹਫਤਾ ਕੁ ਜੇ।
ਬਾਕੀ ਹਾਂਜੀ ਵੇਖੋ ਦੂਜਾ ਮਰਾ ਉਹ ਤੇ ਆਂਦੇ ਸੀ ਵੀ ਦਿਨ ਚਲੋ ਪੂਰੇ ਜਿਹੇ ਇਹਦੇ ਹੋਏ ਆ।
ਹਾਂਜੀ,
ਬਾਕੀ ਚਲੋ ਤੁਹਾਨੂੰ ਪਤਾ ਵਾ ਨਾਰਮਲ ਘਰ ਚੋਂ ਤੁਹਾਨੂੰ ਪਤਾ ਆਉਂਦਾ ਥੋੜਾ ਸੇਵਾ ਸੁਵਾ ਵਿਚਾਰਿਆਂ ਦੀ ਉਹੋ ਜਿਹੀ।
ਹੂੰ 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 ਹੂੰ।
ਤੇ ਬਾਕੀ ਮੱਝ ਸੰਧੂ ਸਾਹਿਬ ਵੇਖ ਲਓ ਪੂਰੀ ਵੱਡੀ ਆ।
ਲਓ ਵੀ ਦੋਸਤੋ, ਦੂਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਵੀ ਕੱਦ ਕੁੱਦ ਚੰਗਾ ਮੱਝ ਦਾ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ ਹਾਂ ਹਾਂ ਹਾਂਜੀ, ਤੇ ਫੋਟੋ ਥੋੜੀ ਜਿਹੀ ਜੇ ਲਵਾਉਂਦੀ ਹੱਥ ਕਿ ਨਹੀਂ।
ਬਾਕੀ ਦੋਸਤੋ ਹਫਤਾ ਖੰਡ ਕੱਢ ਗਈ ਤੇ ਉਮੀਦ ਆਪਾਂ ਕਰ ਸਕਦੇ ਹਾਂ ਵੀ ਚਲੋ ਸੋਹਣਾ ਲੇਵਾ ਬਣਾ ਲੂਗੀ।
ਹਾਂ ਹਾਂਜੀ
ਲਾਏ ਬਣਾਏ ਪਈ ਆ ਕਰਮਾਂ ਵਾਲੀ, ਅਜੇ ਇੱਥੇ ਕਿ ਨਹੀਂ ਸੁੰਦੀਗੀ ਲਗਭਗ, ਕਿਉਂਕਿ ਹਜੇ ਬਣਾਊਗੀ ਜਿੰਨਾ ਵੀ ਹੈਗਾ ਵਿਖਾ ਲਾ ਦੋਸਤੋ, ਇਹਨੇ ਕਰਨਾ ਹੈ ਤਿਆਰ ਹਜੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਹਫਤਾ ਲੈ ਜੂ ਖੁੱਲਾ ਡੁੱਲਾ।
ਲੈ ਜੂ ਹਫਤਾ ਲੈ ਲੈ
ਸੋ ਨਾਰਮਲੀ
ਹਾਂਜੀ ਹਾਂਜੀ, ਵੇਖੋ ਉਤਰਾ ਕੱਦ ਕਾਠ ਵੇਖੋ ਸੰਧੂ ਸਾਹਿਬ, ਉਤਰਾ ਬਰੀਡ ਚੰਗੀ
ਕੱਦ ਕਰ ਬਰੀਡ ਚੰਗੀ, ਉਦਾਂ ਲੱਖ ਰੁਪਏ ਦੀ ਝੋਟੀ ਸੀ ਜੇ ਮੰਨ ਲਓ ਚੰਗੀ ਰੀਹ ਨਾਲ ਸਾਂਭੀ ਹੁੰਦੀ ਨਾ, ਜੇ
ਹਾਂ ਹਾਂ ਬਿਲਕੁਲ ਬਿਲਕੁਲ,
ਰਾਜੀ ਹੁੰਦੀ।
ਗੱਲਬਾਤ ਆ ਜਿਹੜੇ ਵੀਰ ਨੂੰ ਪਰਖਣ ਨੂੰ ਲੱਗ ਹੀ ਜਾਣਾ ਪਤਾ।
ਹੂੰ ਬਿਲਕੁਲ,
ਅੰਗ ਉਂਗ ਬੜੇ ਚੰਗੇ ਲੱਗੇ, ਜਿੱਦਾਂ ਤੁਸੀਂ ਕਿਹਾ ਸਿੰਗਲ ਹੱਡੀ ਦੀ ਆ,
ਹਾਂਜੀ ਹਾਂਜੀ ਹਾਂਜੀ।
ਹੂੰ ਹਾਂਜੀ
ਬਹੁਤ ਜ਼ਿਆਦਾ ਚੰਗੀ ਆ।
ਤਾਂ ਕਹਿੰਦਾ ਚਲੋ ਸਾਂਭ ਸੰਭਾਲ ਵਾਲੇ ਪਾਸੇ ਥੋੜਾ ਪਸ਼ੂ ਲਸੇਰੇਪਨ ਚ ਰਹਿ ਜੇ, ਬਾਕੀ ਚਲੋ ਵੱਡੀ ਮੈਂ ਆ, ਚੰਗੀ ਆ।
ਹਾਂਜੀ ਹਾਂਜੀ, ਤੇ ਟੇਪਾ ਤੂਪਾ ਬੜਾ ਵਧੀਆ ਸੰਧੂ ਸਾਹਿਬ, ਜਾਂ ਕੋਈ ਵੇਖੋ।
ਹਾਂ ਹਾਂ,
ਨਾ
ਆਹ ਰਹਿਣ ਦਿੰਦੇ ਕੋਈ ਨੀ।
ਲਓ ਜੀ। ਸੋ ਦੋਸਤੋ, ਘੱਟੋ ਘੱਟ ਵੀ ਕੋਈ 6-7 ਕੁ ਦਿਨ ਆਈਡੀਆ ਮੰਨ ਕੇ ਲੈ ਜੂਗੀ, ਵੀ 6-7 ਦਿਨ ਮੰਨ ਕੇ ਕੋਈ ਸੌਦਾ ਕਰ ਲੇ।
ਤੇ ਹਾਂਜੀ ਹਾਂਜੀ।
ਤੇ ਝੰਡੇ ਵੀਰ, ਕਿੱਥੋਂ ਕੁ ਤੱਕ ਵੀ ਲੈਣ ਦੇਣ ਜਿਹੜਾ ਇਹਦਾ ਰਹੂਗਾ?
ਵੀਰ ਜੀ ਮੁੱਲ ਤੇ ਭਾਵੇਂ 80 ਕਰੀ ਜਾਈਏ ਤੇ ਭਾਵੇਂ 85, 76,000 ਦੀ ਝੋਟੀ ਦੇ ਦਈਏ।
ਹਾਂ, 76,000 ਦੀ।
ਹਾਂਜੀ, 76,000 ਦੀ ਦੇ ਦਈਏ।
ਹਾਂ।
ਹਾਂਜੀ, ਬਾਕੀ ਇਹ ਆ ਵੀ ਅਜੇ ਕਰਮ ਵਾਲੀ ਨੇ ਬਾਨਾ ਬੂਨਾ ਵੀ ਥੱਲਿਓਂ ਚੰਗਾ ਜੇ।
ਹੂੰ
ਬਾਕੀ ਥਣ ਥੁਣ ਵੇਖੋ ਕਰਮ ਵਾਲੀ ਨੂੰ ਕਿੱਡੇ ਲੱਗੇ ਵਧੀਆ।
ਹੂੰ
ਚਲੋ ਇਹ ਆ ਵੀ ਆ ਠੰਡ ਠੁੰਡ ਦਾ ਮੌਸਮ ਹੀ ਥੋੜੇ ਡੰਗਰ ਨਵਾਏ ਧਵਾਏ ਵੀ ਨਹੀਂ ਗਏ।
ਹੂੰ
ਤੇ ਬਾਕੀ ਆ ਵੀ ਵੇ ਹਾਂਜੀ
ਯਾਰ ਥਣਾ ਥੁਣਾ ਚ ਵੈਸੇ ਆਈ ਕੋਈ ਵੀਰ ਪੁੱਛੇ ਨਾ ਵੀ ਯਾਰ ਸੋਚੇ ਨਾ ਕੋਈ ਕਿ ਭਾਰਪੂਰ ਪਾਉਂਦੀ, ਉਹ ਸ਼ਾਇਦ ਗਰੰਟੀ ਹੋਊਗੀ।
ਹਾਂਜੀ ਹਾਂਜੀ,
ਹੂੰ ਹੂੰ ਹੂੰ
ਗਰੰਟੀ ਲਈ ਆ ਤੇ ਗਰੰਟੀ ਹੋਊਗੀ।
ਭਾਰ ਪਿੱਛੇ ਦੀ ਫੁੱਲ ਫਤ। ਹਾਂਜੀ, ਅੱਜ ਹੀ ਆਈ ਸੰਧੂ ਸਾਹਿਬ ਆਪਣੇ ਕੋ ਹੁਣੇ ਹੀ
ਤੇ ਅੱਜ ਹੀ ਆਈ ਆ, ਨਵਾਈ ਧਵਾਈ ਤਾਂ ਨਹੀਂ ਆ ਵੀ
ਠੀਕ ਹੈ ਜੀ।
ਤੇ ਨਵਾਈ ਧਵਾਈ। ਹਾਂਜੀ, ਤੇ ਬਾਕੀ ਉਹ ਗਰੰਟੀ ਉਹਨਾਂ ਦਿੱਤੀ, ਮੰਨ ਲਓ ਪਿੱਛੇ ਦੇ ਆ ਵੇਖੋ ਕੋਈ ਉਹਦਾ ਚੱਕਰ ਵੀ ਨਹੀਂ ਸੰਧੂ ਸਾਹਿਬ, ਜੇ ਮੰਨ ਲਓ ਮਗਰੋਂ ਕਈ ਵਾਰੀ ਡੰਗਰ ਜੇ ਹੋਵੇ ਵੀ ਗੱਲ ਤੇ ਪਿੱਛਾ ਢਿੱਲਾ ਕਰ ਆਉਂਦਾ ਕਿ ਨਹੀਂ।
ਠੰਡ ਦਾ ਕਰਕੇ।
ਤੇ ਬਾਕੀ ਉਹਨਾਂ ਗਰੰਟੀ ਦਿੱਤੀ ਆ, ਬਾਕੀ ਆਪਣੀ ਵੀ ਫੁੱਲ ਗਰੰਟੀ ਆ।
ਹੂੰ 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 ਤਾਂ ਤਸੱਲੀ ਹੈ ਤੁਹਾਡੀ ਵੀ?
ਹਾਂਜੀ, ਤਸੱਲੀ। ਹਾਂਜੀ, ਥਣਾਂ ਦੀ ਵੀ ਫੁੱਲ ਆਪਾਂ ਤਸੱਲੀ ਕਰਕੇ ਲਿਆਂਦੀ ਸੰਧੂ ਸਾਹਿਬ।
ਠੀਕ ਆ, ਠੀਕ ਹੈ ਜੀ।
ਇਹੋ ਜਿਹੇ ਵੀਰ ਕੋਈ ਡੌਟ ਕੱਢਦੇ ਕਈ ਵਾਰੀ, ਚਲੋ ਆਨਲਾਈਨ ਮੰਗਾਉਂਦੇ ਆ, ਪਿਛਲੀ ਵੀਡੀਓ 'ਚ ਆਪਣੇ ਆਨਲਾਈਨ ਵਾਧੂ ਗਏ।
ਚਲੋ ਜੀ, ਮਨ ਦੇ ਵਿੱਚ ਵੇਖੋ ਜਿਹਨੇ ਪੈਸਾ ਲਾਉਣਾ ਕਈ ਤਰ੍ਹਾਂ ਦੀ ਸ਼ੰਕਾ ਹੁੰਦੀ ਆ, ਤੇ ਜੇਕਰ ਚਲੋ
ਹਾਂਜੀ ਹਾਂਜੀ, ਨਹੀਂ ਹੁੰਦਾ ਵੀ ਆ। ਬਾਕੀ ਨਹੀਂ ਵੀਰ ਜੀ, ਆਪਾਂ ਉਹ ਕੰਮ ਕਰਦੇ ਨਾ ਲੋੜ ਹੀ ਆ ਜੇ ਕੋਈ ਹੋਵੇ।
ਤੇ ਝੰਡੇ ਵੀਰ, ਕਿੱਥੋਂ ਕੁ ਤੱਕ ਮੁੱਲ ਇਹਦਾ ਕਰਦੇ ਆ ਅੱਜ ਲੈਣ ਦੇਣ?
ਹਾਂਜੀ ਵੀਰ ਜੀ, ਮੈਂ ਤਾਂ ਨਾ 76,000 ਦੀ ਝੋਟੀ ਦੇ ਦਈਏ।
76 ਦੀ।
ਹਾਂਜੀ
ਹੋਰ ਕਰ ਦੋ ਯਾਰ ਮਾਨ, ਚਲ ਕੋਈ ਨਹੀਂ,
ਹਾਂ, 75 ਦੀ ਦੇ ਦਈਏ, ਕੋਈ ਗੱਲ ਨਹੀਂ, ਜੋ ਵੀਰ ਨੇ ਆਖਤਾ।
ਬਸ ਦੇਣ ਲੈਣ ਵਾਲਾ ਹੀ ਮੰਨ ਲਓ ਕਰਨਾ ਆਪਾਂ, ਬਹੁਤਾ ਜ਼ਿਆਦਾ ਨਹੀਂ।
ਹੂੰ
ਹਾਂਜੀ ਹਾਂਜੀ
ਬਾਅਦ ਵਿੱਚ ਕਈ
ਠੀਕ ਆ ਜੀ।
ਹਾਂ
ਇੱਕ ਪੰਜਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਸੋ ਇਹ ਵੀ ਝੰਡੇ ਵੀਰ ਸੂਈ ਸਵਾਈ ਆ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਰਾਤੀ ਸੂਈ ਆਏ।
ਅੱਛਾ ਜੀ,
ਹਾਂਜੀ ਹਾਂਜੀ, ਇਹਨੇ ਜੇਰ ਜੂਰ ਪਾਤੀ ਕਰਮ ਵਾਲੀ ਨੇ। ਬਾਕੀ ਉਸ ਤਰ੍ਹਾਂ ਮੈਂ ਵੇਖੋ ਕੱਦ ਕਾਠ ਵੇਲੋ ਹਿਸਾਬ ਨਾਲ ਜੇ ਗਿਣੀ ਇਹਦੇ ਹਿਸਾਬ ਨਾਲ ਸਿਰ ਜਿੱਡੀ ਲੈ ਲਓ।
ਅੱਛਾ ਅੱਛਾ। ਨਹੀਂ ਚੰਗੀ ਹੈ ਕਿ ਬਰਾਂਡੇ ਦੇ ਨਾਲ ਹੀ ਲੱਗਣ ਡਈ ਕਰਮਾਂ ਵਾਲੀ।
ਹਾਂਜੀ, ਬਰਾਂਡੇ ਵਾਲੇ ਲੱਗਣ ਦਈ ਆ।
ਮੈਂ ਬਰਾਂਡੇ ਨਾਲ ਹੀ ਲੱਗਣ ਡਈ ਹੈਗੇ ਹੈ, ਚੰਗੀ ਉੱਚੀ ਹੈ ਕਿ ਵੱਡੇ ਕੱਦ ਬੁੱਤ ਦੇ ਵਿੱਚ ਤੇ
ਹਾਂਜੀ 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 ਹੂੰ
13-14 ਕਿਲੋ ਦੁੱਧ ਪਾ ਦੂਗੀ।
13 ਕਿਲੋ।
ਹਾਂਜੀ ਹਾਂਜੀ ਹੂੰ
ਹਾਂਜੀ, ਪਾ ਦੂਗੀ। ਚਵਾਈ ਬੜੀ ਜ਼ਿਆਦਾ ਚੰਗੀ ਵੀਰ ਜੀ।
ਰਾਤ ਹੀ ਸੂਈ ਤੇ ਰਾਤ ਹੀ ਜੇਰ ਪੈ ਗਈ ਆ।
ਹਾਂਜੀ ਹਾਂਜੀ, ਰਾਤ ਹੀ ਪਾਤੀ ਜੇਰ ਜੀ।
ਜੇਰ ਵੀ ਦੋਸਤੋ ਰਾਤ ਹੀ ਪੈ ਗਈ ਹੈ।
ਹਾਂ ਹੂੰ
ਤੇ ਉਸ ਪਾਸਿਓਂ ਬੇਸ਼ੱਕ ਜਿਹੜਾ ਦੋਸਤੋ ਬੇਚਿੰਤ ਹੋ ਕੇ ਕੋਈ ਵੀਰ ਸੌਦਾ ਕਰ ਲੇ। ਤੇ ਥਣ ਚੱਡਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਉਣੇ ਆ, ਕਰੋ ਚੈੱਕ। ਲੇਵਾ ਲੂਆ ਕਰਮਾਂ ਵਾਲੀ ਦਾ ਕਾਫੀ ਸਾਫ਼ ਸੁਥਰੇ ਲੇਵੇ ਦੀ ਆ ਤੇ ਕੱਦ ਕੁੱਦ ਬਹੁਤ ਜ਼ਿਆਦਾ ਸੋਹਣਾ, ਉੱਚੇ ਕੱਦ ਦੇ ਵਿੱਚ ਆ, ਫੁੱਲ ਵੱਡੀ ਹਾਈਟ ਆ। ਠੀਕ ਆ। ਸੋ ਨਾਰਮਲੀ ਸੂਸਵਾ ਦੇ ਵਿੱਚ ਆ ਦੋਸਤੋ ਪਸ਼ੂ। ਤੇ ਸਿੰਗ ਦੀ ਬਣਤਰ ਵੇਖ ਸਕਦੇ ਹੋ, ਥੋੜਾ ਜਿਹਾ ਦਰਮਿਆਨਾ ਉੱਚਾ ਖੁੱਲਾ ਸਿੰਗ ਆ ਗੁਲਾਈ ਦੇ ਵਿੱਚ।
ਥਣ ਵੇਖੋ ਕਿੱਡਾ ਲੱਗਾ ਸੋਹਣਾ
ਹੂੰ ਠੀਕ ਆ ਜੀ।
ਕਰ ਲੈਂਦੇ, ਡੱਕ ਲਾ ਡੱਕ ਲਾ ਕਰ ਲੈ
ਲਓ ਜੀ,
ਕੋਈ ਲੈ ਜਾ, ਕਰ ਲੈਂਦੇ ਖਲੋ ਜਾ
ਠੀਕ ਹੈ ਜੀ।
ਇੱਧਰਲੇ ਬੰਨੇ ਮਾਰ।
ਆ ਲਓ ਜੀ, ਠੀਕ ਆ। ਸੋ ਆਹ ਥਣ ਦੀ ਕੁਆਲਿਟੀ ਆ, ਚੰਗੀ ਸੋਹਣੀ ਹਾਈਟ ਆ। ਬੋਲਾ ਚੋਇਆ ਕੋਈ ਮਾਰਨਿੰਗ?
ਹਾਂਜੀ, ਇਹ ਥੱਲੇ ਜੀ ਆਪਾਂ 5 ਕਿੱਲੋ ਬੋਲਾ ਕੱਢਿਆ ਸੀ ਜੀ ਇਹਦਾ ਸਵੇਰੇ।
ਠੀਕ ਆ। ਚੰਗੀ ਥਣਾ ਥੁਣਾ ਦੀ ਚੌਂ ਦੀ।
ਹਾਂਜੀ ਹਾਂਜੀ, ਐ ਪੂਰੀ ਗਰੰਟੀ ਆ ਜੀ ਫੁੱਲ ਥਣਾ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਕੱਟਾ ਵਾ ਜੀ, ਆਹ ਵੇਖੋ ਅਜੇ ਗਿੱਲਾ ਬਿਲਕੁਲ ਆ ਵੇਖੋ ਕਈ ਵਾਰੀ।
ਤੇ ਬੱਚਾ ਮਗਰ ਕੱਟੀ? ਮਗਰ ਕਟਾ, ਕਟਾ ਵੀ ਮਾਂ ਜਿਹੜਾ ਹੀ ਹੈ।
ਹਾਂ ਹਾਂ, ਨਹੀਂ ਕੱਟਾ ਬਹੁਤ ਉਤਰਾ ਕਰਮ ਵਾਲੀ ਨੂੰ ਪਤਾ ਨਹੀਂ ਲੱਗਾ ਵੀ ਮੈਂ ਸੂਈ ਆ।
ਇਹ ਲਓ ਜੀ, ਗਿੱਲੇ ਨਾੜੂ ਤੇ ਆ ਬੱਚਾ, ਮਗਰ ਕਟਾ ਮੇਲ ਕਾਫ, ਸੋਹਣਾ ਚੰਗੀ ਵੇਲ ਬੂਲ ਦਾ ਕਟਾ ਮਗਰ।
ਹਾਂ, ਮੈਂ ਕੱਦ ਕਾਠ ਵਾਲੀ ਆ। ਹਾਂਜੀ ਹਾਂਜੀ,
ਤੇ ਅੱਛਾ ਝੰਡੇ ਵੀਰ, ਇਹਦਾ ਲੈਣ ਦੇਣ ਫਿਰ ਕੀ ਕਰਾਂਗੇ?
ਲੈਣ ਦੇ ਵੀ ਵੀਰ ਜੀ ਮੁੱਲ ਤੇ ਮੈਂ ਤੁਹਾਨੂੰ ਪਤਾ ਐਡੀ ਮੈਂ ਭਾਵੇਂ ਲੱਖ ਵੀ ਕਰ ਲਈਏ, ਤੇ ਤਾਂ ਵੀ ਜਾਇਜ਼ ਆ।
ਆਹੋ,
ਹਾਂਜੀ,
ਤੇ ਬਾਕੀ ਇਹ ਆ ਵੀ 86,000 ਦੀ ਮੱਝ ਦੇ ਦਈਏ।
86 ਦੀ।
ਹਾਂਜੀ।
ਹੂੰ
ਇਹ 4 ਦਿਨ ਪੱਠੇ ਪੁੱਠੇ ਖਾ ਕੇ ਤੇ ਲੱਖ ਰੁਪਈਏ ਦੀ ਗਾੜੀ ਰੁੱਤ ਚੰਗੀ ਆਉਂਦੀ ਆ, ਨਾੜੂ ਦੇ ਚੋਚ ਆ ਕੇ ਭਾਵੇਂ 20 ਦਿਨ ਚੋਗੇ ਤਾਂ ਵੀ ਲੱਖ ਰੁਪਈਏ ਦੀ ਮੱਝ ਜਿੱਡਾ ਕੱਦ ਕਾਠ ਲੱਗਾ।
ਹਾਂਜੀ ਹਾਂਜੀ
ਹੂੰ
ਬਾਕੀ ਕੋਈ ਨਹੀਂ, ਹੋਰ ਕਰ ਦਾਂਗੇ, 1000 1500 ਮਾਨ ਕਰ ਦਿਆਂਗੇ, ਬਹੁਤਾ ਜ਼ਿਆਦਾ ਨਹੀਂ।
ਹੂੰ ਹੂੰ ਹੂੰ
ਤੇ
ਹਾਂਜੀ
ਠੀਕ ਹੈ,
ਬਾਕੀ ਮੈਂ ਬੜੇ ਦੁੱਧ ਵਾਲੀ ਹੈ, ਬੜੀ ਸਾਰੀ ਦਿੱਤੀ ਬੰਦਿਆਂ ਨੇ।
ਹਾਂਜੀ
ਠੀਕ ਹੈ ਜੀ।
ਹਾਂਜੀ,
ਹਾਂਜੀ
ਲਓ ਜੀ, 85,000 ਦੇ ਵਿੱਚੋਂ ਮਾਨਤਨ ਬਈਆਂ ਦਾ ਵੀ ਕਰ ਦਿਆਂਗੇ, ਠੀਕ ਆ।
ਹਾਂਜੀ।
ਸੋ ਸੂਸਵਾ ਦੇ ਵਿੱਚ ਆ ਨਾਰਮਲੀ ਦੋਸਤੋ, ਚੰਗੀ ਮੱਝ ਆ, ਖਿੜ ਖੁੜ ਜਾਊਗੀ 2-4 5 ਦਿਨਾਂ ਤੱਕ ਪੂਰਾ।
ਬਾਕੀ ਚੱਡਾ ਚੁੱਡਾ ਵੇਖੋ ਬਹੁਤ, ਵੇਖ ਲਓ ਕਿੱਥੇ ਹਿਸਾਬ ਨਾਲ ਕਰਮਾਂ ਵਾਲੀ ਸਾਰ ਨੂੰ ਲਾਈ ਫਿਰਦੀ ਹੈ।
ਹਾਂ ਲਓ ਜੀ, ਠੀਕ ਆ।
ਹਾਂਜੀ।
ਸੋ ਇਹ ਮੱਝ ਆ ਦੋਸਤੋ ਜਿਹੜੀ ਤਾਜੀ ਸੂਈ ਸਵਾਈ ਆ। ਤੇ ਇੱਕ ਲਾਸਟ ਵਿੱਚ ਦੋਸਤੋ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ ਮੱਝਾਂ ਦੀ ਕੈਟਾਗਰੀ ਦੇ ਵਿੱਚੋਂ, ਵਹਿੜਾਂ ਵੀ ਦਿਖਾਉਣੀਆਂ ਤੁਹਾਨੂੰ, ਤਿੰਨ ਵਹਿੜਾਂ ਬਾਅਦ ਚ ਦਿਖਾ ਦਿੰਦੇ ਆ। ਇਹ ਇੱਕ ਝੋਟੀ ਕਿਦਾਂ ਦੀ ਸੂਈ ਆ?
2 ਘੰਟੇ ਹੋ ਗਏ ਨੂੰ।
ਇਹ ਵੀਰ ਜੀ, ਹਾਂਜੀ
2 ਘੰਟੇ ਤੇ ਦੂਆ ਸੂਆ ਕਿੰਨਾ ਹੋਊਗਾ?
ਹਾਂਜੀ। ਇਹ ਵੀਰ ਜੀ ਤੀਜਾ ਮੰਨ ਲਓ ਉਹਨਾਂ ਦਾ ਤੀਜਾ ਸੂਣਾ, ਸਾਡੇ ਘਰ ਦੀ ਹੈ ਝੋਟੀ।
ਤੀਜਾ ਲਾ ਲਓ ਤੁਸੀਂ, ਚਲੋ।
ਬਾਕੀ ਕਲੋ ਕੋ ਆਪਦਾ ਵੀਰ ਭਾਵੇਂ ਚੌਥੇ ਵੀ ਹੋਊ ਤੇ ਬਾਕੀ ਫੇਸ ਫੂਸ ਦੱਸਦਾ ਸੰਧੂ ਸਾਹਿਬ, ਕੋਈ ਸੋਇਆਂ ਚ ਨਹੀਂ ਅਜੇ ਮੈਂ।
ਚਲੋ ਤੀਜੇ ਹੋ ਸਕਦੀ ਆ, ਵੱਧ ਤੋਂ ਵੱਧ ਪੱਕੀ ਸਮਝ ਆ ਆਪਣੇ ਭੈਣ ਭਰਾਵਾਂ ਸੱਜਣਾ ਦੀ।
ਹਾਂਜੀ, ਮੰਨ ਲਓ ਚੌਥੇ ਵੀ ਲਾ ਲਏ ਕੋਈ ਆਪਾਂ ਨੂੰ। ਹਾਂਜੀ ਹਾਂਜੀ
ਚਲੋ ਸੂਆ ਤੀਜਾ ਮੰਨ ਕੇ ਵੀ ਕੋਈ ਸੌਦਾ ਕਰ ਲੇ।
ਹਾਂਜੀ
ਆਹ ਦੋਸਤੋ ਮੂੰਹ ਮੱਥਾ ਹੈ, ਠੀਕ ਆ ਜੀ।
ਹਾਂ
ਤੇ ਬਿਲਕੁਲ ਤਾਜੀ ਸੂਈ ਆ, 2 ਘੰਟੇ ਪਹਿਲਾਂ ਵੀਰ ਦੱਸ ਰਿਹਾ। ਤੇ ਕੱਟੀ ਮਗਰ, ਲਓ ਜੀ, ਲਓ ਜੀ,
ਹਾਂਜੀ ਹਾਂਜੀ ਹਾਂਜੀ। ਕੱਟੀ ਵੀਰ ਜੀ ਆ ਵੇਖੋ, ਟੇਢੇ ਕੱਟ ਕੱਟੀ ਬਹੁਤ ਕਰਮ ਵਾਲੀ ਨੇ ਸੋਹਣੀ ਦਿੱਤੀ ਆ, ਵੇਖ ਲਓ ਜੀ।
ਕੱਟੀ ਬੜੀ ਵੱਡੀ ਦਿੱਤੀ।
ਹਾਂਜੀ, ਕੱਟੀ ਵੀ ਪੂਰੀ ਪਲੀ ਦਿੱਤੀ।
ਕਰੋ ਗੱਲ। ਸੋ ਕੱਟੀ ਬਹੁਤ ਚੰਗੀ ਆ, ਨਿੱਗਰ। ਆਹ ਦੇਖੋ ਜੀ, ਹੈਂ
ਹਾਂ ਹਾਂਜੀ। ਠਾ ਕੇ ਵਿਖਾ ਦੇ, ਠਾ ਕੇ ਵਿਖਾ ਦੇ ਸੀਪਿਆ।
ਲਓ ਜੀ, ਚਾਰ ਥਾਣਾ ਦੋਸਤੋ, ਜਿਵੇਂ
ਕੱਟੀ ਵੀ ਥਾਣੇ ਨੂੰ ਦੀ ਮੁੱਛ ਕੱਟ
ਹੂੰ।
ਉਹ ਆਉਂਦੇ ਨੇ ਟੋਪੀ ਵਾਲੇ ਕਿੱਲ, ਉਵੇਂ ਹੈਂ।
ਆਹ ਸਹੀ ਗੱਲ, ਉਵੇਂ ਵੇਖ ਲਓ ਕਿ ਨਹੀਂ, ਕਰਮ ਵਾਲੇ ਵੇਖੋ ਹੈਂ।
ਹਾਂ ਬਹੁਤ ਸੋਹਣੀ ਕੱਟੀ ਹੈ ਮਗਰ, ਜੰਮੀ ਪਲੀ ਪੂਰੀ ਕੇ ਇਹਨੂੰ ਕਹਿ ਸਕਦੇ ਆ ਵੀ ਆਪਾਂ ਵੇਖੋ ਹੁੰਦੜ ਖੇਲ ਹੈਂ, ਨਾੜੂ ਬੱਚੇ ਦੇ ਨਾਲ ਆ, ਲੰਬਾਈ ਲੰਬੂਈ ਵੇਖੋ, ਵੱਡੀ ਝੋਟੀ ਬਣ ਕੇ ਤਿਆਰ
ਹਾਂ ਹਾਂ ਹਾਂਜੀ ਹਾਂਜੀ ਵੇਖੋ, ਹਾਂ ਬਸ ਬਸ ਵੇਖੋ। ਹਾਂਜੀ ਹਾਂ
ਟੀਕਾ ਦੱਸਦੇ ਬੜਾ ਚੰਗਾ ਲਵਾਇਆ ਸੀ, ਬਹੁਤ ਚੰਗੇ ਸੀਮਨ ਦੀ ਹੈ।
ਹੋਊਗੀ, ਕਰਮਾਂ ਵਾਲੀ ਸੋਹਣੀ ਝੋਟੀ ਬਣੂਗੀ ਕਿਸੇ ਦਿਨ।
ਹਾਂ
ਤੇ ਬਹੁਤ ਚੰਗਾ ਟੀਕਾ ਟੂਕਾ ਲਵਾਇਆ ਕਿਸੇ ਵੀਰ ਨੇ, ਠੀਕ ਆ ਜੀ।
ਪਰਾਂ ਨੂੰ ਕਰ ਦੇ। ਹਾਂ
ਆਹ ਦੇਖੋ, ਜੇਰ ਪੈਣੀ ਹਜੇ ਬਾਕੀ ਹੈ ਨਾ।
ਵਾਧੂ ਜੇਰ ਘੰਟੇ ਖੰਡ ਤੱਕ
ਹਾਂਜੀ।
ਲਿਆਓ ਜੀ, ਜੇਰ ਦੋਸਤੋ ਪਾ ਦੂਗੀ ਕੋਈ ਘੰਟੇ ਡੇਢ ਘੰਟੇ ਤੱਕ ਜਿਹੜੀ ਜੇਰ ਪ੍ਰੋਪਰ ਪੈ
ਪਾਉਣ ਦੀ ਸੀ।
ਐਨ ਤੋਰੋ।
ਜਾਣੀ ਆ।
ਹਾਂ।
ਤੇ ਆਪ ਵੀ ਤੁਸੀਂ ਵੇਖੋ ਮੱਝ, ਬਾਕੀ ਸੂਸਵਾ ਦੇ ਵਿੱਚ ਪਸ਼ੂ ਆ ਦੋਸਤੋ, ਇੱਕ ਵਾਰੀ ਤਹਿ ਜੀ ਮਾਰ ਜਾਂਦਾ। ਤੇ
ਸੋ ਦੋਸਤੋ ਵੱਡੇ ਸਰੀਰਕ ਢਾਂਚੇ ਦੀ ਆ, ਵੱਡਾ ਕੱਦ ਕਾਠ ਆ ਮੱਝ ਦਾ। ਸੋ ਬਿਲਕੁਲ ਤਾਜ਼ੀ ਸੂਈ ਆ, ਕੁਝ ਘੰਟੇ ਡੇਢ ਘੰਟੇ ਤੱਕ ਜਿਹੜੀ ਦੋਸਤੋ ਜੇਰ ਪਾ ਦੂਗੀ। ਸੋ ਜਿਹੜੇ ਵੀਰ ਖਰੀਦਦਾਰ ਹੋਣਗੇ, ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਜੇ। ਬਾਕੀ ਥਣ ਚੱਡੇ ਦੀ ਤੁਹਾਡੇ ਸਾਹਮਣੇ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਨਾਰਮਲ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਭਾਲਾਂ ਭੁਲਾਂ ਦੇ ਵਿੱਚ ਹੋ ਸਕਦੀ ਆ। ਬਾਕੀ ਫੇਸ ਕੁਆਲਿਟੀ ਤੋਂ ਵੇਖੀਏ ਤੇ ਮੱਝ ਬੇਸ਼ੱਕ ਦੋਸਤੋ ਤੀਜੇ ਸੂਏ ਕੋਈ ਵੀਰ ਮੰਨ ਸਕਦਾ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਮਗਰ ਜਿਹੜੀ ਦੋਸਤੋ ਬੱਚਾ ਕਾਫੀ ਸੋਹਣਾ ਬੱਚਾ ਪਾਇਆ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, niliravi ਦੇ ਵਿੱਚ ਮਗਰ ਕੱਟੀ ਆ। ਤੇ ਡਿਮਾਂਡ ਦੀ ਗੱਲ ਕਰ ਲਈਏ ਦੋਸਤੋ, 1,05,000 ਵੀਰ ਝੰਡਾ ਡਿਮਾਂਡ ਕਰਦਾ ਇਸ ਝੋਟੀ ਦੀ, ਇਸ ਮੱਝ ਦੀ। ਤੇ 95,000 ਜਿਹੜਾ ਲਾਸਟ ਵੀ ਲੈ ਦੇ ਆ, ਜੈਸ ਨੋ ਜਿਹੜੀ ਉਹ 95,000 ਆ। ਸੋ ਕੱਟੀ ਬਹੁਤ ਖੂਬਸੂਰਤ ਆ, ਮਗਰ ਟੇਢੇ ਕੱਟ ਦੇ ਵਿੱਚ ਦੋਸਤੋ, ਡਿੰਗੇ ਚੀਰ ਦੇ ਵਿੱਚ ਮਗਰ ਕੱਟੀ ਆ। ਸੋ ਪਸੰਦ ਆਊਗੀ ਤੁਹਾਨੂੰ। ਬਾਕੀ ਥਣ ਚੱਡਾ ਕਾਫੀ ਸੋਹਣਾ, ਤੇ ਇੱਕ ਵਾਰੀ ਤੁਸੀਂ ਥਣ ਲੇਵਾ ਵੀ ਜ਼ਰੂਰ ਵੇਖੋ ਮੇਰਾ ਵੀਰ। ਸੋ ਸੋਹਣੇ ਥਣ ਭਾਂਡੇ ਦੀ ਆ, ਚੰਗਾ ਥਣ ਚੱਡਾ ਇਸ ਮੱਝ ਦਾ। ਤੇ ਬਾਕੀ ਸੂਸਵਾ ਦੇ ਵਿੱਚ ਆ ਨਾਰਮਲੀ। ਆਹ ਦੇਖੋ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੋਸਤੋ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨ ਵਹਿੜਾਂ ਨੇ ਵੀਰ ਝੰਡਾ ਸਿੰਘ ਦੇ ਕੋਲ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਸੂਈ ਸਵਾਈ ਆ ਤੇ ਦੋ ਗੱਭਣ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਵਹਿੜ ਆ, ਇਹ ਦੂਜਾ ਸੂਆ ਸੂਈ ਆ, ਕੋਈ 10 ਕੁ ਦਿਨਾਂ ਦੀ ਜਿਹੜੀ ਆ ਸੂਈ ਆ। ਮਗਰ ਵੱਛਾ ਹੈ, ਮੇਲ ਕਾਫ ਨੂੰ ਜਨਮ ਦਿੱਤਾ ਇਸ ਵਹਿੜ ਨੇ ਤੇ 16 ਕਿਲੋ, 15 ਪਲੱਸ 16 ਕਿਲੋ ਜਿਹੜੀ ਦੋਸਤੋ ਇਸ ਦੀ ਮਿਲਕਿੰਗ ਆ ਇਸ ਟਾਈਮ ਇਹਦੇ ਥੱਲੇ ਮੌਜੂਦ ਆ। ਸੋ ਕੋਈ ਵੀਰ ਘਰ ਆਣ ਕੇ ਤਸੱਲੀ ਕਰ ਸਕਦਾ, ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ ਜਿਹੜੀ ਤਸੱਲੀ ਆ ਤੁਸੀਂ ਜ਼ਰੂਰ ਕਰ ਲਿਓ, ਠੀਕ ਆ। ਸੋ ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ ਹੈ, ਬੇਸ਼ੱਕ ਦੋਸਤੋ ਇੱਕ ਨਹੀਂ, ਦੋ ਨਹੀਂ, ਤਿੰਨ ਟਾਈਮ ਵੀ ਤੁਸੀਂ ਜਿਹੜੀ ਆ ਚੁਆਈ ਕਰਕੇ ਜਾਂ ਕਰਵਾ ਕੇ ਵੀਡੀਓ ਕਾਲ ਤੇ ਵੀ ਜਿਹੜੀ ਤਸੱਲੀ ਕਰ ਸਕਦੇ ਜੀ। ਸੋ ਇੱਕ ਜਿਹੜਾ ਦੋਸਤੋ ਮੁੱਖ ਟੀਚਾ ਆਪਣਾ ਤਸੱਲੀ ਦਾ ਜ਼ਰੂਰ ਰੱਖਿਆ ਕਰੋ, ਦੋ ਟਾਈਮ ਚੋਲੋ ਚਾਹੇ ਚਾਰ ਟਾਈਮ ਚੋਲੋ, ਠੀਕ ਆ। ਸੋ ਵੈੜ 15 ਤੋਂ ਪਲੱਸ, 15 16, 15 16 ਲੀਟਰ ਤੇ ਚੱਲਦੀ ਆ। ਥਣਾ ਥੁਣਾ ਦੀ ਵਿਰਲ ਵੇਖ ਕੇ ਚੈੱਕ ਕਰੋ। ਕੱਦ ਕੁੱਦ ਦੀ ਜਿਹੜੀ ਆ ਦੋਸਤੋ ਉੱਚੇ ਕੱਦ ਦੇ ਵਿੱਚ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਉੱਚੇ ਕੱਦ ਵਿੱਚ, ਤੇ ਥਣ ਚੱਡੇ ਦੀ ਸਾਫ ਸੁਥਰੀ ਆ, ਚਾਰੇ ਥਣ ਵਰਦੇ ਆ, ਕੋਈ ਵੀਰ ਵਰਾ ਕੇ ਆਪਦੀ ਤਸੱਲੀ ਕਰੇ, ਠੀਕ ਆ। ਮਗਰ ਵੱਛਾ ਮੇਲ ਕਾਫ ਨੂੰ ਜਨਮ ਦਿੱਤਾ, ਦੂਜਾ ਸੂਆ ਸੂਈ ਆ। ਤੇ ਚਵਾ ਪਸਮਾ ਦੀ ਝੰਡੇ ਸਿੰਘ ਬਾਈ ਵੱਲੋਂ ਦੱਸਣ ਮੁਤਾਬਕ ਵੀ ਬਿਲਕੁਲ ਸਾਫ ਸੁਥਰੀ ਆ, ਚਵਾ ਇੱਕ ਨੰਬਰ ਆ। ਤੇ ਰੇਟ ਜਿਹੜਾ ਦੋਸਤੋ ਮੇਨ 50,000 ਦੇ ਵਿੱਚੋਂ 2000 ਲੈਸ ਆ ਇਸ ਵੈੜ ਦੀ, 50,000 ਦੇ ਵਿੱਚੋਂ ਛੋਟ ਛੱਪਾ ਕੀਤਾ ਜਾਊਗਾ 2000, 48,000 ਦੀ ਲੈਣ ਦੇਣ ਵਾਲੀ ਗੱਲਬਾਤ ਆ। ਬਾਕੀ ਤੁਹਾਡੇ ਸਾਹਮਣੇ ਆ ਵੈੜ ਜਿੰਨੀ ਆ ਪ੍ਰੋਪਰ, ਥਣਾ ਥੁਣਾ ਤੋਂ ਇੱਕ ਵਾਰੀ ਤੁਸੀਂ ਬੜੀ ਧਿਆਨ ਦੇ ਨਾਲ ਨਜ਼ਦੀਕੀ ਤੋਂ ਜ਼ਰੂਰ ਦੇਖ ਲਓ, ਠੀਕ ਹੈ ਜੀ। ਸੋ ਹੱਥੀ ਚਵਾਈ ਦਾ ਥਣ ਆ ਜਿੰਨਾ ਵੀ ਆ ਦੋਸਤੋ। ਤੇ ਆਹ ਮਗਰ ਵੱਛਾ ਮੇਲ ਕਾਫ। ਸੋ ਇਸ ਤੋਂ ਬਾਅਦ ਦੋਸਤੋ ਦੂਜੇ ਨੰਬਰ ਤੇ ਜਿਹੜੀ ਆ ਵੈੜ ਤੁਹਾਨੂੰ ਦਿਖਾਉਣੀ ਆ, ਦੂਜਾ ਸੂਆ ਅੱਗੇ ਸੂਣ ਵਾਲੀ ਆ।
ਠੀਕ ਹੈ ਜੀ।
ਸਮਾਂ ਇਹ ਵੀ ਤਕਰੀਬਨ ਦੋਸਤੋ ਕੋਈ 5-7 ਦਿਨ ਹਜੇ ਕੱਢਦੀ ਆ। ਦੂਜਾ ਸੂਆ ਸੂਣ ਜਾ ਰਹੀ ਆ। ਥਣ ਥੁਣ ਬਹੁਤ ਖੂਬਸੂਰਤ, ਪੂਰਾ ਸਵਾਦੀ ਥਣ ਆ ਦੋਸਤੋ, ਮੁੱਠੀ ਰੁੱਗ ਰੁੱਗ ਥਣ ਆ। ਦੂਜਾ ਸੂਆ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਖੋਲ ਕੇ ਤੁਹਾਨੂੰ ਤੋਰ ਕੇ ਤਸੱਲੀ ਦੇ ਨਾਲ ਜਿਹੜੀ ਚੈੱਕ ਕਰਵਾ ਦਿੰਦੇ ਆ। ਤੋਰਾ ਤੂਰਾ ਬਿਲਕੁਲ ਤੁਸੀਂ ਵੇਖ ਕੇ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੀ। ਦੂਜਾ ਸੂਆ ਤੇ ਬਾਕੀ ਹਰ ਕੋਈ ਵੀਰ ਦੀ ਆਪੋ ਆਪਣੀ ਅੱਗੇ ਸਮਝ ਆ। ਹਾਈਟ ਮੀਡੀਅਮ ਦੇ ਵਿੱਚ ਆ, ਨਿੱਗਰ ਆ, ਜਿੰਨੀ ਆ ਰਾਜੀ ਆ, ਨਿੱਗਰ ਤੇ ਮੀਡੀਅਮ ਜੀ ਹਾਈਟ ਆ, ਠੀਕ ਆ ਵੈੜ ਦੀ। ਸੋ ਤੋਰਾ ਕਾਫੀ ਸੋਹਣਾ। ਤੇ ਅਡਰ ਦੀ ਕੁਆਲਿਟੀ ਦੀ ਜੇਕਰ ਦੋਸਤੋ ਗੱਲ ਕਰ ਲਈਏ ਤੇ ਹਜੇ 5-7 ਦਿਨਾਂ ਦੇ ਵਿੱਚ ਬਣਾਊਗੀ ਕਾਫੀ, ਠੀਕ ਆ। ਸੋ ਥਣ ਹੁਣ ਤੁਸੀਂ ਦੇਖ ਸਕਦੇ ਜੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਸੂਝ ਵਿੱਚ ਪੂਰਾ ਬਰਾਬਰ ਆ। ਸੋ ਬਾਕੀ ਜਿਹੜਾ ਮੇਰਾ ਵੀਰ ਘਰ ਆ ਰਿਹਾ, ਤਸੱਲੀ ਤੁਸੀਂ ਕਰੋ, ਠੀਕ ਆ ਜੀ। ਬੇਸ਼ੱਕ ਤਿੱਪ ਕੇ, ਹਰ ਵਾਰ ਆਪਾਂ ਕਹਿੰਦੇ ਆ ਵੀ ਜਿਹੜਾ ਗੱਭਣ ਪਸ਼ੂ ਆ ਭਰਾ ਕੇ ਇੱਕ ਵਾਰੀ ਤਿੱਪ ਜ਼ਰੂਰ ਲਿਆ ਕਰੋ, ਚੌਂ ਥਣਾਂ ਦੇ ਆਪਦੀ ਨਰਖ ਪਰਖ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਇਹਦਾ ਮੁੱਲ ਵੀ ਜਿਹੜਾ ਦੋਸਤੋ 46,000 ਲੈਣ ਦੇਣ ਆ, ਡਿਮਾਂਡ 46,000 ਆ ਤੇ ਲੈਣ ਦੇਣ ਜਿਹੜਾ ਉਹ 44,000 ਆ। ਸੋ 44,000 ਦੇ ਵਿੱਚੋਂ ਵੀ ਕੋਈ ਮੌਕੇ ਤੇ ਥੋੜ੍ਹਾ ਬਹੁਤਾ ਕੋਈ ਗੁੰਜਾਇਸ਼ ਹੋਈ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਭਰਾਵਾਂ ਦਾ। ਸੋ ਵੈੜ ਚੰਗੀ ਆ, ਜ਼ਰੂਰ ਮੇਰਾ ਵੀਰ ਜਿਹਨੂੰ ਪਸੰਦ ਆਊਗੀ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੀ।
ਠੀਕ ਹੈ ਜੀ। ਜਿੰਨੇ ਵੀ ਆ ਸੋਹਣੀ ਆ ਥਣ ਚੱਡੇ ਦੀ।
ਇਸ ਤੋਂ ਬਾਅਦ ਦੋਸਤੋ
ਇੱਕ ਹੋਰ ਤੁਹਾਨੂੰ ਜਿਹੜੀ ਵੈੜ ਦਿਖਾਉਣੀ ਆ, ਇਹ ਵੀ ਦੂਜਾ ਸੂਆ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ। ਗਰੇ ਰੰਗ ਆ ਦੋਸਤੋ, ਠੀਕ ਹੈ ਜੀ, ਸੁਰਮੀ ਰੰਗੇ ਜਿਹਾ ਰੰਗ ਆ ਦੋਸਤੋ, ਗਰੇ ਕਲਰ ਦੇ ਵਿੱਚ ਆ। ਦੂਜਾ ਸੂਆ ਸੂੰਦੀ ਹੈ, ਕੋਈ 5-4 5-4 ਦਿਨ ਐਸਟੀਮੇਟਡ ਜਿਹੜਾ ਸਮਾਂ ਦੋਸਤੋ, ਇੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਹਾਈਟ ਕੱਦ ਚੰਗੀ ਆ, ਮੀਡੀਅਮ ਵੀ ਮੰਨ ਸਕਦੇ ਹੋ ਤੁਸੀਂ, ਮੀਡੀਅਮ ਹਾਈਟ ਵੀ ਮੰਨ ਕੇ ਸੌਦਾ ਕਰ ਸਕਦੇ ਜੇ। ਗ੍ਰੇ ਕਲਰ ਆ ਦੋਸਤੋ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਜਿੰਨੀ ਆ ਕਰਮਾਂ ਵਾਲੀ ਰਾਜੀ ਆ, ਚੰਗੀ ਆ, ਸੋਹਣੀ ਆ। ਥਣ ਚੱਡੇ ਦੀ ਬਹੁਤ ਸੋਹਣੀ ਆ, ਠੀਕ ਆ। ਕੋਈ 5-4 ਦਿਨ ਨਾਰਮਲੀ ਜੇਕਰ ਕੱਢ ਜਾਂਦੀ ਆ ਤੇ ਉਮੀਦ ਹੋਰ ਆਪਾਂ ਇਸ ਵੈੜ ਤੋਂ ਕਰ ਸਕਦੇ ਆ ਵੀ ਥੋੜ੍ਹਾ ਜਿਹਾ ਲੇਵਾ ਹੋਰ ਬਣਾ ਲੂਗੀ, ਹੋਰ ਖੋਲ ਲੂਗੀ। ਵੈਸੇ ਠੰਡੀ ਧੀਰੀ ਆ, ਸੀਲੀ ਸੂਲੀ ਤੁਸੀਂ ਦੇਖ ਸਕਦੇ ਜੇ ਦੋਸਤੋ, ਥਣ ਥੁਣ ਪੂਰਾ ਸਵਾਦੀ ਆ ਤੇ ਰੇਟ ਪੜਤਾ ਵੀ ਬੜਾ ਜਾਇਜ਼ ਰਹਿਣ ਵਾਲਾ ਦੋਸਤੋ ਇਸ ਵੈੜ ਦਾ। ਬਾਕੀ ਥਣ ਭਾਂਡਾ ਇੱਕ ਵਾਰੀ ਵੇਖ ਕੇ ਜ਼ਰੂਰ ਚੈੱਕ ਕਰੋ। ਸੋ ਬਾਕੀ ਇੱਕ ਰਿਕਵੈਸਟ ਸਾਰੇ ਵੀਰਾਂ ਤੱਕ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਆਪਣੇ ਕੁਝ ਨਵੇਂ ਫਾਰਮਰ ਆਪਣੇ ਨਾਲ ਜੁੜੇ ਆ, ਸੋ ਵੀਡੀਓ ਨੂੰ ਲਾਈਕ ਤੇ ਕਮੈਂਟ ਤੁਸੀਂ ਕਰ ਦਿਓ। ਬਾਕੀ ਸਬਸਕ੍ਰਾਈਬ ਵੀ ਚੈਨਲ ਜ਼ਰੂਰ ਕਰ ਦਿਓ ਜਿਹੜੇ ਵੀਰਾਂ ਨੇ ਹਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਤੇ ਇਸ ਵੈੜ ਦਾ ਮੁੱਲ ਦੋਸਤੋ ਆਪਾਂ ਤੁਹਾਨੂੰ ਦੱਸ ਦਿੰਨੇ ਆ, 35,000 ਡਿਮਾਂਡ ਆ ਦੋਸਤੋ, 32,000 ਵੀ ਜਿਹੜਾ ਲੈਣ ਦੇਣ ਵਾਲੀ ਗੱਲਬਾਤ ਉਹ 32,000 ਆ। 32,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਤਿਆਰੀ ਤੇ ਆ ਆਲਮੋਸਟ, ਕੋਈ 5-4 ਦਿਨ ਲੈ ਜੂਗੀ ਤਾਂ ਦੋਸਤੋ ਹੋਰ ਵਧੀਆ, ਠੀਕ ਹੈ ਜੀ। ਤੇ ਬਾਕੀ ਥਣ ਚੱਡਾ ਕਾਫੀ ਸੋਹਣਾ, ਬਖਾਲਾ ਬਹੁਤ ਸੋਹਣਾ, ਥਣ ਥੁਣ ਪੂਰਾ ਸਵਾਦੀ ਆ ਤੇ 32,000 ਲੈਣ ਦੇਣ ਆ। ਰੇਟ ਪੜਤਾ ਬਹੁਤ ਜਾਇਜ਼ ਵਾਜਬ ਰੇਟ ਆ। ਤੇ ਇੱਕ ਪਾਸਿਓਂ ਤੁਸੀਂ ਜਿਹੜੀ ਆ ਚੈੱਕ ਕਰ ਸਕਦੇ ਜੇ, ਇੱਕ ਬਹਿਣੀ ਵਾਲੇ ਪਾਸਿਓਂ ਥਣ ਦੀ ਕੁਆਲਿਟੀ, ਥਣ ਚੱਡੇ ਦੀ ਕੁਆਲਿਟੀ। ਸੋ ਵਹਿੜਾਂ ਚੰਗੀਆਂ ਨੇ, ਰੇਟ ਛੋਟੇ ਆ ਦੋਸਤੋ। ਬਾਕੀ ਹਰ ਕੋਈ ਵੀਰ ਆਪਣੋ ਆਪਣੀ ਸਮਝ ਨਾਲ ਤੁਸੀਂ ਰੇਟ ਲਗਾ ਸਕਦੇ ਜੇ। ਤੇ ਤਿੱਪਣ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਥੋੜ੍ਹਾ ਤਿੱਪ ਕੇ ਵੀ ਵੀਰ ਦਿਖਾ ਰਿਹਾ। ਆਹ ਵੇਖੋ ਜੀ, ਠੀਕ ਆ ਜੀ। ਸੋ ਬੌਲਾ ਭੰਨਿਆ ਦੋਸਤੋ, 2-4 ਦਿਨ 4 ਦਿਨ ਦਾ ਸਮਾਂ ਵੱਧ ਤੋਂ ਵੱਧ ਲੈ ਜੇ ਤਾਂ ਬਹੁਤ ਵਧੀਆ ਗੱਲ ਆ, ਠੀਕ ਆ ਜੀ। ਤੇ ਤਿੱਪਣ ਤੁੱਪਣ ਇੱਕ ਨੰਬਰ ਆ, ਚਾਰੇ ਥਣ ਵਰਾ ਕੇ ਤੁਸੀਂ ਵੀ ਤਸੱਲੀ ਕਰ ਸਕਦੇ ਜੇ ਘਰ ਆਣ ਕੇ। ਮੁੱਲ 32,000 ਦੇ ਵਿੱਚ ਲਾਸਟ ਜਿਹੜਾ ਯੈਸ ਨੋ ਆ, ਠੀਕ ਆ। ਸੋ ਅੱਜ ਜਿਹੜੇ ਪਸ਼ੂ ਦੋਸਤੋ ਤੁਹਾਨੂੰ ਦਿਖਾਉਣੇ ਸੀਗੇ ਵੀਰ ਝੰਡਾ ਸਿੰਘ ਦੇ ਕੋਲ, ਇਹ ਟੋਟਲ ਨਗ ਸੀਗੇ, ਟੋਟਲ 9 ਨਗ ਸੀਗੇ ਤੇ 3 ਵਹਿੜਾਂ ਸੀਗੀਆਂ ਤੇ 6 ਮੱਝਾਂ। ਪਸ਼ੂ ਸੂਏ ਸਵਾਏ ਵੀ ਆ, ਗੱਭਣ ਵੀ ਬੇਸ਼ੱਕ ਅੱਜ ਥੋੜ੍ਹੇ ਸੀਗੇ, ਸੂਏ ਸਵਾਏ ਨਗ ਜਿਹੜੇ ਆ ਦੋਸਤੋ ਤੁਹਾਨੂੰ ਦਿਖਾਤੇ ਆ। ਜਿਹੜਾ ਐਨੀਮਲ ਪਸੰਦ ਆਊਗਾ ਆਪਣੇ ਘਰ ਆਣ ਕੇ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ।